ਤੁਸੀਂ ਇੱਕ ਭਾਸ਼ਣ ਦਿੰਦੇ ਹੋ, ਉਸ ਭਾਸ਼ਣ 'ਚ ਤੁਸੀਂ ਇੱਕ ਨਾਮ ਲਿਆ ਸੀਗਾ ਲਖਵਿੰਦਰ ਸਿੰਘ, ਉਹ ਕੀ ਪੂਰਾ ਇਨਸੀਡੈਂਟ ਹੈਗਾ ਆ? ਭਾਈ ਗੁਰਦੇਵ ਸਿੰਘ ਕੌਂਕੇ ਵਾਲੀ ਕਹਾਣੀ ਲੱਗਦੀ ਪਈ ਹੈ।
ਦੇਖੋ, ਜਸਵੰਤ ਸਿੰਘ ਖਾਲੜਾ ਹੋਰਾਂ ਦੀ ਸ਼ਹੀਦੀ ਜਿਹੜੀ ਤੁਹਾਡੇ ਸਾਹਮਣੇ ਉਹਦੇ ਸਾਹਮਣੇ ਉਸ ਚੱਕਰ 'ਚ ਹੋਈ ਸੀ ਕਿ ਉਹਨਾਂ ਨੇ ਉਹ ਲਾਸ਼ਾਂ ਜਿਹੜੀਆਂ ਹੈਗੀਆਂ ਗਿਣ ਲਈਆਂ ਸੀਗੀਆਂ ਸ਼ਮਸ਼ਾਨ ਘਾਟਾਂ 'ਚੋਂ, ਪਰ ਇਹ ਤਾਂ ਗਿਣੀਆਂ ਵੀ ਨਹੀਂ ਜਾ ਸਕਣੀਆਂ। ਉਹ ਐਨਕਾਊਂਟਰ ਜਿਹੜੇ ਅੱਜ ਫਿਰ ਹੋਣੇ ਸ਼ੁਰੂ ਹੋਏ ਵੇ ਹੈ, ਜਿਹੜਾ ਡਰੱਗ ਦੇ ਨਾਂ ਦੇ ਉੱਤੇ ਗੈਂਗਸਟਰ ਦਾ ਜਿਹੜਾ ਸਿਰਜਣਾ ਕੀਤੀ ਗਈ ਸਿਸਟਮ ਵੱਲੋਂ, ਤੇ ਉਹਦੇ ਵਿੱਚ ਜਿਹੜੇ ਹੈਗੇ ਆਮ ਘਰਾਂ ਦੇ ਜਿਹੜੇ ਮੁੰਡੇ ਹੈਗੇ ਉਹਨਾਂ ਨੂੰ ਗੈਂਗਸਟਰ ਬਣਾ ਕੇ ਉਹਨਾਂ ਦੇ ਨਾਮ ਵੱਡੇ ਕੀਤੇ ਜਾ ਰਹੇ, ਵੱਡੇ ਵੱਡੀ ਵਾਰਦਾਤਾਂ ਉਹਨਾਂ ਨਾਲ ਜੋੜੀਆਂ ਜਾ ਰਹੀਆਂ। ਸਿੱਧੂ ਮੂਸੇਵਾਲੇ ਦਾ ਲੈ ਲਓ, ਕੋਈ ਹੋਰ ਚੀਜ਼ਾਂ ਲੈ ਲਓ, ਇਹ ਵਾਰਦਾਤਾਂ ਇਹਨਾਂ ਨਾਲ ਜੋੜੀਆਂ ਗਈਆਂ। ਤੇ ਅੱਜ ਬਿਲਕੁਲ ਸਾਰੇ ਲੋਕਾਂ ਨੂੰ ਵਿਸ਼ਵਾਸ ਹੀ ਹੋਇਆ ਪਿਆ ਵੀ ਜਿਵੇਂ ਇਹ ਜਿਹੜੇ ਹੈਗੇ ਗੈਂਗਸਟਰ ਸਾਨੂੰ ਵਿਖਾਏ ਜਾ ਰਹੇ ਹੈ, ਇਹੀ ਜਿਹੜੀਆਂ ਮਤਲਬ ਇਹ ਫਿਰੌਤੀਆਂ ਲੈ ਰਹੇ, ਇਹੀ ਇਹ ਕਤਲ ਕਰਵਾ ਰਹੇ ਹੈ, ਇਹ ਚਿਹਰੇ ਸਾਨੂੰ ਵਿਖਾਉਣ ਵਾਸਤੇ ਪੰਜਾਬ ਵਾਲਿਆਂ ਨੂੰ ਦਿੱਤੇ ਗਏ ਆ। ਅਸਲ ਦੇ ਵਿੱਚ ਜਿਹੜੀ ਹੈਗੀ ਆ ਇਹ ਬਿਲਕੁਲ ਏਜੰਸੀਆਂ ਦਾ ਬਿਲਕੁਲ ਟਾਰਗੇਟਡ ਕੰਮ ਹੈ। ਹਰਦੀਪ ਨਿੱਜਰ ਵਾਲੀ ਮਸਲਾ ਹੋਇਆ ਸੀ ਅਮਰੀਕਾ ਦੇ ਵਿੱਚੋਂ ਬੰਦਾ ਜਿਹੜਾ ਕੋਈ ਨਿਖਲ ਗੁਪਤਾ ਜਾਂ ਸਮਥਿੰਗ ਕੋਈ ਜਿਹਾ ਨਾਮ ਹੈ, ਉਹ ਬੰਦੇ ਫੜੇ ਆ, ਸਾਡੀਆਂ ਰਿਪੋਰਟਾਂ ਸਾਹਮਣੇ ਆਈਆਂ। ਤਾਂ ਹੁਣ ਏਜੰਸੀਆਂ ਦੇ ਚਿਹਰੇ ਨੰਗੇ ਹੋਏ ਵੇ ਆ। ਜਿਹੜੇ ਗੁਨਾਹ ਤੁਹਾਡੇ ਸਿਰ ਪੈ ਰਿਹਾ ਤੇ ਤੁਸੀਂ ਉੱਥੇ ਜਾ ਕੇ ਸਰੋਪੇ ਪਵਾ ਰਹੇ ਹੋ। ਸਰੋਪੇ ਪਾਉਣ ਵਾਲਾ ਕੌਣ ਸੀ? ਪਹਿਲੀ ਗੱਲ ਤਾਂ ਪਾਉਣ ਵਾਲੇ ਨੂੰ ਕਿਤੇ ਭੋਰਾ ਵੀ ਸ਼ਰਮ ਨਾ ਆਈ ਵੀ ਇਹ ਸਾਡੀਆਂ ਕੀਤੀਆਂ ਕਰਤੂਤਾਂ ਤਾਂ ਹੈਗੀਆਂ ਸੀਗੀਆਂ। ਅਸੀਂ ਤਾਂ ਰਿਪੋਰਟ ਦੱਬ ਕੇ ਬੈਠੇ ਹਾਂ, ਨੜਿਨਵੇਂ 'ਚ ਰਿਪੋਰਟ ਆਈ ਹੈ। ਅੱਜ ਕਿਹੜਾ ਇਨਸਾਫ ਦਿਵਾਉਣਗੇ? ਕਿਹੜਾ ਇਨਸਾਫ ਦਵਾਇਆ ਗਿਆ ਹੁਣ ਤੱਕ? ਕਿਹੜੀ ਪੋਲੀਟੀਕਲ ਪਾਰਟੀ ਨੇ ਦਵਾਇਆ? ਕਿਉਂਕਿ ਇਹ ਪੰਥ ਦੇ ਨਾਂ ਤੇ ਛੁਰੇ ਮਾਰਦੇ ਪਿੱਠਾਂ ਦੇ ਵਿੱਚ। ਇਸ ਪਰਿਵਾਰ ਨੇ ਬਰਬਾਦ ਕੀਤਾ ਹੈ ਅਕਾਲੀ ਦਲ ਨੂੰ। ਕਈ ਬੁੱਧੀਜੀਵੀ ਸਿਆਣੇ ਬੰਦੇ ਅੱਜ ਵੀ ਗੱਲ ਕਰਦੇ ਕਿ ਅਕਾਲੀ ਦਲ ਬਚਣਾ ਚਾਹੀਦਾ, ਪਰ ਅਕਾਲੀ ਦਲ ਬਚਣ ਵਾਸਤੇ ਤੁਸੀਂ ਲੀਡਰਸ਼ਿਪ ਕਿੱਥੋਂ ਲਿਆਓਗੇ ਅਕਾਲੀ ਦਲ 'ਚ? ਜੇ ਤੁਸੀਂ ਮੰਨ ਲਓ ਬਾਦਲ ਦਾ ਟੱਬਰ ਵੀ ਮਗਰੋਂ ਲਹਿ ਜਾਂਦਾ, ਇਹ ਲਾਸ਼ ਉਤਰ ਜਾਂਦੀ ਮੰਨ ਲਓ ਅਕਾਲੀ ਦਲ ਦੀ, ਫਿਰ ਬਾਕੀ ਕੀ ਬਚਦਾ? ਕੀ ਆ ਚੰਦੂ ਮਾਜਰੇ, ਕੀ ਆ ਭੁੰਦੜ, ਕੀ ਆ ਢੀਂਡਸੇ, ਜਾਂ ਕੋਈ ਹੋਰ ਨਾਮ ਲੈਣੇ ਪੈਂਦੇ ਇਹ ਜਾਂ ਇਹਨਾਂ ਦੇ ਪਰਲੀਆਂ ਔਲਾਦਾਂ ਹੋਰ ਅਕਾਲੀ ਦਲ ਹੋਣਗੀਆਂ, ਫਿਰ ਤਾਂ ਗੱਲ ਉੱਥੇ ਖੜੀ ਹੈ। ਇਹ ਸਾਰੇ ਇਕੱਠੇ ਹੈ ਜੀ, ਇਹਨਾਂ ਨੂੰ ਅਲੱਗ ਨਾ ਗਿਣੋ। ਕਾਂਗਰਸ, ਸਿਮਰਨਜੀਤ ਮਾਨ ਹੋ ਗਏ, ਅਕਾਲੀ ਦਲ ਹੋ ਗਿਆ, ਇਹ ਬਿਲਕੁਲ ਆਪਣੇ ਆਪਣੇ ਰੋਲ ਦੇ ਵਿੱਚ ਨੇ। ਜਿਹੜੇ ਜਿਹੜੇ ਰੋਲ ਇਹਨਾਂ ਨੂੰ ਦਿੱਤੇ ਗਏ ਹੈ ਉਹ ਰੋਲ ਉੱਦਾਂ ਨਿਭਾ ਰਹੇ ਹੈ, ਉਸੇ ਕਰਕੇ ਸਾਰਾ ਕੁਝ ਹੋਇਆ। ਕਾਂਗਰਸ ਦਾ ਤਾਂ ਹੈ ਹੀ ਬੇਸ਼ਰਮੀ ਦੀ ਪਾਰਟੀ ਹੈ, ਉਹਨਾਂ ਦਾ ਰੌਲਾ ਹੀ ਕੋਈ ਨਹੀਂ। ਉਹ ਤਾਂ ਚੁਰਾਸੀ ਦੇ ਟਾਈਮ ਨਹੀਂ ਜੇ ਮਤਲਬ ਕੋਈ ਸਾਨੂੰ ਇਨਸਾਫ ਮਿਲੇ, ਬਾਕੀ ਦੀਆਂ ਗੱਲਾਂ ਤਾਂ ਛੱਡ ਦਿਓ, ਤੇ ਉਹੋ ਜਿਹੀ ਪਾਰਟੀ ਤੋਂ ਕੋਈ ਉਮੀਦ ਰੱਖਣੀ। ਜਿਹੜੀ ਵੀ ਮਾਰਕੀਟਿੰਗ ਹੈ ਉਹ ਸਾਰਾ ਕੁਝ ਕਮਾਈ ਕਰ ਰਹੀ ਹੈ। ਕਿਸਾਨ ਨੂੰ ਪੰਜ ਰੁਪਏ ਮਿਲਦੇ ਹੈ, ਬਾਜ਼ਾਰ 'ਚ ਸੌ ਰੁਪਏ ਦੀ ਆ ਜਾਂਦੀ ਚੀਜ਼, ਉਹ ਪਚਾਨਵੇਂ ਰੁਪਏ ਕਿੱਥੇ ਹੈ? ਇਹੋ ਜਿਹਾ ਸਿਸਟਮ ਬਣਨਾ ਚਾਹੀਦਾ। ਅਕਾਲ ਤਖਤ ਤੇ ਕੋਈ ਇਹੋ ਜਿਹਾ ਹੁਕਮਨਾਮੇ ਜਾਰੀ ਹੋਣੇ ਚਾਹੀਦੇ ਹੈ ਕਿ ਜਿਹੜੇ ਵਪਾਰ ਕਰ ਰਹੇ ਆ ਨਸ਼ਿਆਂ ਦੇ, ਉਹਨਾਂ ਨੂੰ ਕਿਉਂ ਸਿੱਖ ਪੰਥ 'ਚ ਰੱਖਿਆ ਹੋਇਆ? ਇਹ ਕੀ ਗੱਲ ਜਿਹੜੇ ਸਾਡੇ ਬੱਚਿਆਂ ਨੂੰ ਮਰਵਾ ਰਹੇ ਆ, ਖਾਸ ਤੌਰ ਤੇ ਇਸ ਸਰੂਪ ਦੇ ਵਿੱਚ ਨਾਮ ਮਗਰ ਸਿੰਘ ਲੈ ਕੇ, ਘੱਟੋ ਘੱਟ ਉਹਨਾਂ ਦੇ ਖਿਲਾਫ ਤਾਂ ਅਕਾਲ ਤਖਤ ਦਾ ਜਥੇਦਾਰ ਕਾਰਵਾਈ ਕਰ ਸਕਦਾ। ਪਰ ਵਪਾਰੀ ਤਾਂ ਖੁਦ ਇਹ ਬਦਲ ਕੇ ਤੇ ਅਕਾਲ ਤਖਤ ਦਾ ਜਥੇਦਾਰ ਇਹਨਾਂ ਦਾ ਬਣਾਇਆ ਹੋਇਆ, ਐਸਜੀਪੀਸੀ ਇਹਨਾਂ ਦੀ, ਕਰਨਾ ਕੀ ਨਹੀਂ ਹੈਗਾ। ਐਸਜੀਪੀਸੀ ਹੁਣ ਇਹਨਾਂ ਦਾ ਪ੍ਰਧਾਨ ਵਕੀਲ ਹੈ, ਜਿਹਦਾ ਹੁਸ਼ਿਆਰਪੁਰ 'ਚ ਪੁਰਾਣਾ ਕਿਰਦਾਰ ਪਤਾ ਕਰਨਾ ਹੋਵੇ ਤੇ ਜਦੋਂ ਉਹ ਟਾਈਮ ਸੀ ਉਹ ਖਾੜਕੂਵਾਦ ਦਾ, ਤੇ ਉਦੋਂ ਇਹਨਾਂ ਦੇ ਰੋਲ ਕੀ ਰਹੇ ਸਾਰੀ ਦੁਨੀਆ ਜਾਣਦੀ ਹੈ, ਹੁਸ਼ਿਆਰਪੁਰ 'ਚ ਪਤਾ ਕਰਾ ਲੈਣ। ਪਰ ਇਹਨਾਂ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹੀ ਲੋਕ ਨੇ ਜਿਨ੍ਹਾਂ ਦੇ ਬਗਲ ਵਿੱਚ ਕਹਿੰਦੇ ਛੁਰੀ, ਮੂੰਹ ਤੇ ਰਾਮ ਰਾਮ, ਇਹ ਖੰਜਰ ਇਹਨਾਂ ਨੇ ਆਪਣੀਆਂ ਪਿੱਠਾਂ ਦੇ ਪਿੱਛੇ ਲੁਕੋਏ ਹੋਏ ਹੈ, ਜਦੋਂ ਮੌਕਾ ਮਿਲਦਾ ਉਦੋਂ ਮਾਰਦੇ ਆ।
ਆ ਯਾਤਰਾ ਕਹਿੰਦੇ ਹੁਣ ਕੱਢਣੀ ਹੈ ਇੱਕ, ਤੇ ਮੈਂ ਉਦੋਂ ਪਹਿਲਾਂ ਵੀ ਅਪੀਲ ਕਰਦਾ, ਨਾਲ ਨਾਲ ਚੱਲਾਂਗੇ ਅਸੀਂ, ਦੱਸਾਂਗੇ ਲੋਕਾਂ ਨੂੰ, ਪੁੱਛਾਂਗੇ ਵੀ ਪੁੱਛੋ ਕੀ ਕਰਨ ਆਏ ਹੋਏ ਆ, ਪੰਜਾਬ ਕਿਹਨੇ ਲੁੱਟਿਆ ਹੋਇਆ? ਲੋਕਾਂ ਨੂੰ ਸਵਾਲ ਕਰਨੇ ਬਣਦੇ। ਪੰਜਾਬ ਬਚਾਉਣ ਵਾਸਤੇ ਤੁਰੇ, ਪੰਜਾਬ ਕਿਹਨੇ ਲੁੱਟ ਲਿਆ? ਪੰਜਾਬ ਦੇ ਲੋਕਾਂ ਨੇ ਲੁੱਟ ਲਿਆ। ਜੇ ਤੁਸੀਂ ਲੁੱਟਿਆ ਹੋਇਆ ਫਿਰ ਤੁਸੀਂ ਕਿਵੇਂ ਬਚਾ ਦਿਓਗੇ?
ਸੁਖਬੀਰ ਸਿੰਘ ਬਾਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਯਾਤਰਾ ਸ਼ੁਰੂ ਕਰ ਦਿੱਤੀ ਗਈ, ਲੱਖੇ ਸਿਧਾਣੇ ਵੱਲੋਂ ਆਪਣੀ ਯਾਤਰਾ ਸ਼ੁਰੂ ਕਰ ਦਿੱਤੀ ਗਈ।
ਤੁਸੀਂ ਹੁਣ ਲੱਖੇ ਸਿਧਾਣੇ ਹੋਰਾਂ ਦਾ ਨਾਮ ਲਿਆ, ਮੈਂ ਇਹਨਾਂ ਦਾ ਕਦੇ ਜ਼ਿਕਰ ਨਹੀਂ ਕਰਦਾ ਹੁੰਦਾ।
ਫਿਲਹਾਲ ਪੰਜਾਬ ਦੇ ਵਿੱਚ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦਾ ਕਥਿਤ ਕਤਲ ਮਾਮਲਾ ਇਸ ਵੇਲੇ ਇੰਨਾ ਇਸ ਹੱਦ ਤੱਕ ਭਖਿਆ ਹੋਇਆ ਕਿ ਉਸਨੇ ਸਾਰੀ ਸਿਆਸਤ ਨੂੰ ਇੱਕ ਪਾਸੇ ਲਾ ਰੱਖਿਆ। ਤੇ ਉਸੇ ਦੇ ਵਿੱਚ ਹੀ ਖਾਸ ਕਰਕੇ ਫਿਲਹਾਲ ਜੋ ਨਵੇਂ ਅਪਡੇਟਸ ਆ ਰਹੇ ਨੇ, ਉਹਨਾਂ ਮੁਤਾਲਿਕ ਆਉਣ ਵਾਲੇ ਸਮਿਆਂ ਦੇ ਵਿੱਚ ਹੋ ਸਕਦਾ ਹੈ ਕਿ ਸਿਆਸਤ ਕੁਝ ਬਦਲ ਜਾਵੇ, ਹੋ ਸਕਦਾ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਸਿਆਸਤ ਨੂੰ ਦੁਬਾਰਾ ਮੋੜ ਕੱਢਣਾ ਪਵੇ, ਕਿਉਂਕਿ ਅਕਾਲੀ ਦਲ ਹੁਣ ਪੱਬਾਂ ਭਾਰ ਹੋ ਰਹੀ ਹੈ ਔਰ ਅਕਾਲੀ ਦਲ ਨੇ ਇਹ ਦਾਅਵਾ ਕਰ ਦਿੱਤਾ ਆ ਕਿ ਅਸੀਂ ਇਨਸਾਫ ਦਿਵਾ ਕੇ ਰਵਾਂਗੇ, ਸਰੋਪੇ ਪਾ ਦਿੱਤੇ ਗਏ ਨੇ ਔਰ ਜੋ ਹਾਲਾਤ ਬਣਦੇ ਪਏ ਨੇ ਉਹ ਸਾਰਿਆਂ ਦੇ ਸਾਹਮਣੇ ਨੇ। ਪਰ ਇਸ ਦੇ ਵਿੱਚ ਹੀ ਇੱਕ ਇਹੋ ਜਿਹਾ ਭਾਸ਼ਣ ਸਾਹਮਣੇ ਆਂਦਾ ਜਿਸ ਦੇ ਵਿੱਚ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਾਲ ਨਾਲ ਇੱਕ ਹੋਰ ਨਾਮ ਸਾਹਮਣੇ ਆ ਗਿਆ। ਇੱਕ ਹੋਰ ਨਾਮ, ਇੱਕ ਇਹੋ ਜਿਹਾ ਨਾਮ ਜਿਹੜਾ ਵਿਅਕਤੀ ਗਾਇਬ ਹੋ ਗਿਆ, ਪੁਲਿਸ ਨੇ ਫਰਾਰ ਦੱਸ ਦਿੱਤਾ, ਉਸੇ ਤਰ੍ਹਾਂ ਜਿਵੇਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਦੱਸਿਆ ਗਿਆ, ਪਰ ਅਜੇ ਤੱਕ ਪਰਿਵਾਰ ਨੂੰ ਉਸ ਦੀ ਲਾਸ਼ ਤੱਕ ਨਹੀਂ ਬਰਾਮਦ ਹੋਈ। ਜੇ ਹੁਣ ਤੱਕ ਲਾਸ਼ ਵੀ ਹੋ ਗਿਆ ਹੋਵੇ ਉਹ ਵਿਅਕਤੀ ਤਾਂ ਅਜੇ ਤੱਕ ਪਰਿਵਾਰ ਨੂੰ ਨਹੀਂ ਮਿਲ ਸਕਿਆ। ਅੱਜ ਇਸੇ ਸਿਲਸਿਲੇ ਦੇ ਵਿੱਚ ਤੇ ਹੋਰ ਗੱਲਾਂ ਕਰਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਬਲਵਿੰਦਰ ਸਿੰਘ ਸੇਖੋਂ ਹੋਣਾ ਕੋਲ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਦਾ ਹੀ ਭਾਸ਼ਣ ਸੀ, ਉਹਨਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ 'ਚ ਮਾਮਲਾ ਹੈਗਾ ਕੀ ਹੈ। ਸੇਖੋਂ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਮਿਹਰਬਾਨੀ।
ਅੱਛਾ, ਤੁਸੀਂ ਇੱਕ ਭਾਸ਼ਣ ਦਿੰਦੇ ਹੋ, ਉਸ ਭਾਸ਼ਣ 'ਚ ਤੁਸੀਂ ਇੱਕ ਨਾਮ ਲਿਆ ਸੀਗਾ ਲਖਵਿੰਦਰ ਸਿੰਘ, ਉਹ ਕੀ ਪੂਰਾ ਇਨਸੀਡੈਂਟ ਹੈਗਾ ਆ? ਭਾਈ ਗੁਰਦੇਵ ਸਿੰਘ ਕੌਂਕੇ ਵਾਲੀ ਕਹਾਣੀ ਲੱਗਦੀ ਪਈ ਹੈ।
ਦੇਖੋ, ਜਦੋਂ ਇਸ ਤਰ੍ਹਾਂ ਦੇ ਸਿਸਟਮ 'ਚ ਅਸੀਂ ਅੱਜ ਕੱਲ੍ਹ ਜਿਹੜਾ ਮੁਹਿੰਮ ਸ਼ੁਰੂ ਕੀਤੀ ਹੋਈ ਆ, ਉਹ ਝੂਠੇ ਮੁਕਾਬਲਿਆਂ ਦਾ ਵੀ ਉਹਦੇ 'ਚ ਜਿਹੜਾ ਹੈਗਾ ਪਾਰਟ ਹੈਗਾ, ਕਿਉਂਕਿ ਨਸ਼ਿਆਂ ਦੇ ਅਗੇਂਸਟ ਤਾਂ ਚੱਲ ਹੀ ਰਹੇ ਹੈ, ਜਾ ਰਹੇ ਸੀ ਪਿੰਡਾਂ ਦੇ ਵਿੱਚ। ਕੋਈ ਇੱਥੇ ਬਰਨਾਲੇ ਦਾ ਇੰਸੀਡੈਂਟ ਆਇਆ, ਕੋਈ ਫੇਕ ਮੁਕਾਬਲੇ ਦਾ, ਕਬੱਡੀ ਖਿਡਾਰੀਆਂ 'ਤੇ ਝੂਠਾ ਪਰਚਾ ਦਿੱਤਾ, ਨਾਲੇ ਮੁਕਾਬਲਾ ਬਣਾਇਆ। ਉਸ ਤੋਂ ਬਾਅਦ ਹੋਰ ਵੀ ਬੜੇ ਮੁਕਾਬਲੇ ਬਣ ਗਏ ਤੁਹਾਡੇ ਸਾਹਮਣੇ। ਤੇ ਈਵਨ ਸਾਡਾ ਮੁੱਖ ਮੰਤਰੀ ਜਿਹੜਾ ਹੈਗਾ, ਮਤਲਬ ਉਹ ਬੇਸ਼ਰਮ ਹੋ ਕੇ ਐਲੀਮੀਨੇਟਰ ਬਣ ਰਿਹਾ। ਉਹਨੇ ਅਖਬਾਰ 'ਚ ਵੀ ਅਸੀਂ ਪੜ੍ਹਿਆ ਕਿ ਉਹ ਉਹਦੀ ਅਗਵਾਈ ਵਿੱਚ ਐਲੀਮੀਨੇਟ ਕਰ ਦਿੱਤਾ ਜਾਊਗਾ। ਇਹ ਤਾਂ ਜਦੋਂ ਐਕਸਟ੍ਰੀਮਿਸਟ ਟਾਈਮ ਸੀਗਾ, ਉਦੋਂ ਗੋਲੀ ਨਾਲ ਗੋਲੀ ਵਾਲਾ ਜਿਹੜਾ ਨਾਅਰਾ ਸੀਗਾ ਰਬੇਰੋ ਦਾ, ਉਸ ਤੋਂ ਵੀ ਉੱਪਰਲੀ ਗੱਲ ਅੱਜ ਦੇ ਹਾਲਾਤਾਂ ਵਿੱਚ। ਤਾਂ ਉਹਦੇ ਇਸੇ ਕੜੀ ਦੇ ਵਿੱਚ ਦੇਖੋ, ਲੋਕ ਕੰਟੈਕਟ ਕਰ ਲੈਂਦੇ ਆ, ਤਾਂ ਕਿਸੇ ਨੇ ਉਹਨਾਂ ਦੇ ਜਿਹੜਾ ਬੰਦਾ ਗਾਇਬ ਹੈ ਉਹਦੇ ਭਰਾ ਨੇ ਸਾਡੇ ਨਾਲ ਕੰਟੈਕਟ ਕੀਤਾ ਸੀ, ਤਾਂ ਉਹ ਸਾਰੀ ਗੱਲ ਸਾਹਮਣੇ ਆਈ ਸੀ। ਔਰ ਉਦੋਂ ਇੱਕ ਚੀਜ਼ ਮੈਂ ਤਾਂ ਨਵੀਂ ਗੱਲ ਕੀਤੀ ਵੀ ਇਸ ਵਿਸ਼ੇ ਨੂੰ ਤਾਂ ਅਜੇ ਛੂਹਿਆ ਨਹੀਂ ਗਿਆ। ਦੋ ਵਿਸ਼ੇ ਸਾਹਮਣੇ ਆਏ ਸਾਡੇ ਕਿ ਇੱਕ ਤਾਂ ਜਿਹੜੇ ਪੈਂਤੀ ਹਜ਼ਾਰ ਦੀ ਫਿਗਰ ਆਉਂਦੀ ਹੈ ਵੀ ਨੌਜਵਾਨ ਸਾਡਾ ਮਾਰ ਦਿੱਤਾ ਗਿਆ ਮੁਕਾਬਲਿਆਂ 'ਚ, ਦੂਜੀ ਫਿਗਰ ਆਉਂਦੀ ਹੈ ਖਾਲੜਾ ਸਾਹਿਬ ਵਾਲੀ, ਜਿਹੜੀਆਂ ਲਾਸ਼ਾਂ ਜਿਹੜੀਆਂ ਮਤਲਬ ਵੀਹ ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਹੈਗੀਆਂ ਜਿਹੜੀਆਂ ਕੀਤੀਆਂ ਗਈਆਂ ਸੰਸਕਾਰ।
ਬਟ ਆਹ ਫਿਗਰ ਜਿਹੜੀ ਹੈਗੀ ਹੈ, ਹੁਣ ਅਸੀਂ ਡਿਪਾਰਟਮੈਂਟ ਵਿੱਚ ਰਹੇ ਹਾਂ, ਬੇਸ਼ੱਕ ਅਸੀਂ ਉਦੋਂ ਕਿਸੇ ਐਕਟਿਵ ਜੌਬ ਵਿੱਚ ਨਹੀਂ ਸੀ, ਪਰ ਨੱਬੇ ਤੋਂ ਪਚਾਨਵੇਂ ਦੇ ਵਿੱਚ ਜੇ ਤਿੰਨ ਤਿੰਨ ਸਾਲ ਦਾ ਲਾਈਏ ਤਾਂ ਉਹ ਜਿਹੜਾ ਅੱਤਵਾਦ ਦਾ ਸਿਖਰ ਸੀਗਾ, ਉਹ ਅਸੀਂ ਵੇਖਿਆ ਤਾਂ ਹੈ ਬਹੁਤ ਕੁਛ। ਤਾਂ ਉਹਦੇ ਵਿੱਚ ਦਿਖਾਈ ਦਿੰਦਾ ਕਿ ਜਿਹੜਾ ਇੱਕ ਸੈਗਮੈਂਟ ਹੁਣ ਤੱਕ ਸਾਹਮਣੇ ਨਹੀਂ ਆਇਆ, ਉਹ ਹੈ ਗਾਇਬ ਹੋਏ ਲੋਕ, ਭਜਾ ਦਿੱਤੇ ਗਏ ਲੋਕ, ਕਿਉਂਕਿ ਕੌਂਕੇ ਸਾਹਿਬ ਵਾਲੀ ਗੱਲ ਹੁਣ ਸਾਹਮਣੇ ਆ ਗਈ, ਉਸ ਤੋਂ ਬਾਅਦ ਅੱਗੇ ਗੱਲ ਚੱਲੀ ਹੈ ਤੇ ਉਸੇ ਹੀ ਦਿਨ ਦੀ ਘਟਨਾ, ਕਿਉਂਕਿ ਉਹ ਅਖਬਾਰ 'ਚ ਸੇਮ ਖਬਰ ਲੱਗੀ ਹੋਈ ਹੈ, ਤਾਂ ਉਹਨਾਂ ਨੇ ਸਾਨੂੰ ਪੜ੍ਹਾਈ ਤੇ ਉਸ ਤਾਂ ਮੈਂ ਜ਼ਿਕਰ ਕੀਤਾ ਸੀ ਵੀ ਇੱਕ ਜੇ ਇਸ ਜਿਹੜਾ ਵਿਸ਼ਾ ਤੋਂ ਫਰੋਲਿਆ ਹੀ ਨਹੀਂ ਗਿਆ, ਕੀ ਪਤਾ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਦੀ ਫਿਗਰ ਇਹ ਵੀ ਨਿਕਲਿਆ ਹੋਵੇ। ਤੇ ਇਸ ਕਰਕੇ ਦੇਖੋ, ਸਵਰਨ ਸਿੰਘ ਖਾਲੜਾ ਹੋਰਾਂ ਦੀ ਸ਼ਹੀਦੀ ਜਿਹੜੀ ਤੁਹਾਡੇ ਸਾਹਮਣੇ ਉਹਦੇ ਸਾਹਮਣੇ ਉਸ ਚੱਕਰ 'ਚ ਹੋਈ ਸੀ ਕਿ ਉਹਨਾਂ ਨੇ ਉਹ ਲਾਸ਼ਾਂ ਜਿਹੜੀਆਂ ਹੈਗੀਆਂ ਗਿਣ ਲਈਆਂ ਸੀਗੀਆਂ ਸ਼ਮਸ਼ਾਨ ਘਾਟਾਂ 'ਚੋਂ, ਪਰ ਇਹ ਤਾਂ ਗਿਣੀਆਂ ਵੀ ਨਹੀਂ ਜਾ ਸਕਣੀਆਂ, ਪਰ ਹੈਗੀ ਬਹੁਤ ਵੱਡੀ ਗਿਣਤੀ ਹੈ। ਇਸ ਕਰਕੇ ਮੈਂ ਜ਼ਿਕਰ ਕੀਤਾ ਸੀ ਕਿ ਇੱਕ ਸੈਗਮੈਂਟ ਜਿਹੜਾ ਜਿਹਨੂੰ ਛੋਹਿਆ ਨਹੀਂ ਗਿਆ ਜੇ, ਇਹ ਵੀ ਬਹੁਤ ਵੱਡਾ ਪਾਰਟ ਜਿਹੜਾ ਹੈਗਾ ਬਚਦਾ। ਤੋਂ ਐਨਕਾਊਂਟਰ ਜਿਹੜੇ ਅੱਜ ਫਿਰ ਹੋਣੇ ਸ਼ੁਰੂ ਹੋਏ ਵੇ ਹੈ, ਜਿਹੜਾ ਡਰੱਗ ਦੇ ਨਾਂ ਦੇ ਉੱਤੇ ਗੈਂਗਸਟਰ ਦਾ ਜਿਹੜਾ ਸਿਰਜਣਾ ਕੀਤੀ ਗਈ ਸਿਸਟਮ ਵੱਲੋਂ, ਤੇ ਉਹਦੇ ਵਿੱਚ ਜਿਹੜੇ ਹੈਗੇ ਆਮ ਘਰਾਂ ਦੇ ਜਿਹੜੇ ਮੁੰਡੇ ਹੈਗੇ ਉਹਨਾਂ ਨੂੰ ਗੈਂਗਸਟਰ ਬਣਾ ਕੇ ਉਹਨਾਂ ਦੇ ਨਾਮ ਵੱਡੇ ਕੀਤੇ ਜਾ ਰਹੇ, ਵੱਡੇ ਵੱਡੀ ਵਾਰਦਾਤਾਂ ਉਹਨਾਂ ਨਾਲ ਜੋੜੀਆਂ ਜਾ ਰਹੀਆਂ। ਸਿੱਧੂ ਮੂਸੇਵਾਲੇ ਦਾ ਲੈ ਲਓ, ਕੋਈ ਹੋਰ ਚੀਜ਼ਾਂ ਲੈ ਲਓ, ਇਹ ਵਾਰਦਾਤਾਂ ਇਹਨਾਂ ਨਾਲ ਜੋੜੀਆਂ ਗਈਆਂ। ਤੇ ਅੱਜ ਬਿਲਕੁਲ ਸਾਰੇ ਲੋਕਾਂ ਨੂੰ ਵਿਸ਼ਵਾਸ ਹੀ ਹੋਇਆ ਪਿਆ ਵੀ ਜਿਵੇਂ ਇਹ ਜਿਹੜੇ ਹੈਗੇ ਗੈਂਗਸਟਰ ਸਾਨੂੰ ਵਿਖਾਏ ਜਾ ਰਹੇ ਹੈ, ਇਹੀ ਜਿਹੜੀਆਂ ਮਤਲਬ ਇਹ ਫਿਰੌਤੀਆਂ ਲੈ ਰਹੇ, ਇਹੀ ਇਹ ਕਤਲ ਕਰਵਾ ਰਹੇ ਹੈ। ਨਹੀਂ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਇਹ ਚਿਹਰੇ ਸਾਨੂੰ ਵਿਖਾਉਣ ਵਾਸਤੇ ਪੰਜਾਬ ਵਾਲਿਆਂ ਨੂੰ ਦਿੱਤੇ ਗਏ ਹੈ। ਅਸਲ ਦੇ ਵਿੱਚ ਜਿਹੜੀ ਹੈਗੀ ਆ ਇਹ ਬਿਲਕੁਲ ਏਜੰਸੀਆਂ ਦਾ ਬਿਲਕੁਲ ਟਾਰਗੇਟਡ ਕੰਮ ਹੈ। ਉਹ ਹੁਣ ਕਲੀਅਰ ਹੋ ਚੁੱਕਾ। ਜਦੋਂ ਪਿਛਲੀਆਂ ਕੁਝ ਹਰਦੀਪ ਨਿੱਜਰ ਵਾਲੀ ਮਸਲਾ ਹੋਇਆ ਸੀ ਅਮਰੀਕਾ ਦੇ ਵਿੱਚੋਂ ਬੰਦਾ ਜਿਹੜਾ ਕੋਈ ਨਿਖਲ ਗੁਪਤਾ ਜਾਂ ਸਮਥਿੰਗ ਹੋਇਆ ਜਾਂ ਨਾਮ ਹੈ, ਉਹ ਬੰਦੇ ਫੜੇ ਆ, ਸਾਡੀਆਂ ਰਿਪੋਰਟਾਂ ਸਾਹਮਣੇ ਆਈਆਂ, ਤਾਂ ਹੁਣ ਏਜੰਸੀਆਂ ਦੇ ਚਿਹਰੇ ਨੰਗੇ ਹੋਏ ਵੇ ਆ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪੰਜਾਬੀਆਂ ਨੂੰ ਅਜੇ ਹੈਗਾ ਇਹਦੇ ਤੇ ਧਿਆਨ ਕਰਨਾ ਪਊਗਾ, ਵੇਖਣਾ ਪਊਗਾ। ਅੱਜ ਵੀ ਜਿਹੜਾ ਹੈਗਾ ਇਹ ਦੋ ਚੀਜ਼ਾਂ ਤੇ ਕੋਈ ਪੋਲੀਟੀਕਲ ਪਾਰਟੀ, ਕੋਈ ਸਮਾਜ ਸੇਵੀ, ਕੋਈ ਵੀ ਜਿਹੜਾ ਹੈਗਾ ਨਸ਼ਿਆਂ ਦੇ ਬਾਰੇ ਗੱਲ ਕਰਨ ਨੂੰ ਖੁੱਲ੍ਹ ਕੇ ਤਿਆਰ ਨਹੀਂ ਹੈਗਾ, ਤੇ ਨਾ ਜਿਹੜਾ ਇਹ ਨਵਾਂ ਜਿਹੜਾ ਹੁਣ ਇਹ ਮੁਹਿੰਮ ਇਸ ਹੋਣਹਾਰ ਸੀਐਮ ਨੇ ਸ਼ੁਰੂ ਕੀਤੀ ਹੈ, ਇਹਨੂੰ ਪਤਾ ਹੀ ਕੁਛ ਨਹੀਂ ਲੱਗਦਾ ਵੀ ਮੇਥੋਂ ਕਰਵਾਇਆ ਕੀ ਜਾ ਰਿਹਾ। ਮੈਨੂੰ ਤਾਂ ਡਰ ਆਉਂਦਾ ਵੀ ਜਿਹੜੇ ਇਹਦੇ ਘਰੇ ਨਿਆਣੇ ਜੰਮੇ ਹੋਏ ਉਹਨਾਂ ਨੇ ਤਾਂ ਇਹਨੂੰ ਤਿਆਗ ਹੀ ਦਿੱਤਾ, ਸਭ ਨੂੰ ਪਤਾ। ਅਜੇ ਜਿਹੜਾ ਹੁਣ ਜੰਮ ਪਿਆ ਮੇਰੇ ਖਿਆਲ ਹੋ ਗਿਆ ਨਾ ਕਹਿੰਦੇ ਜਾਂ ਕੋਈ ਹੋਰ, ਉਹਦੇ ਬਾਰੇ ਸੋਚ ਲੈ ਵੀ ਘੱਟੋ ਘੱਟ ਉਹਨੇ ਬਹੁਤ ਲੰਬੀ ਉਮਰ ਜਿਉਣੀ ਉਹਨਾਂ ਬੱਚਿਆਂ ਨੇ ਜਿਹੜੇ ਕਲੰਕ ਤੁਸੀਂ ਖੱਟ ਰਹੇ ਹੋ। ਇਹ ਗੱਦੀ ਤਾਂ ਹੈਗੀ ਆ, ਵੱਧ ਤੋਂ ਵੱਧ ਜੇ ਪ੍ਰਮਾਤਮਾ ਨੇ ਇਹਦੇ ਤੇ ਜ਼ਿਆਦਾ ਹੀ ਕਿਰਪਾ ਕਰ ਰੱਖੀ ਹੈ ਤਾਂ ਤਿੰਨ ਸਾਲ ਹੀ ਹੈ ਨਾ, ਉਦੋਂ ਬਾਅਦ ਜਿਹੜਾ ਹਸ਼ਰ ਹੋਣਾ, ਜਿਉਣਾ ਤਾਂ ਪੰਜਾਬ ਦੇ ਵਿੱਚ ਹੀ ਹੈ। ਇਹ ਅਫਸਰ, ਇਹ ਲੋਕ ਜਿਹੜੇ ਤੁਹਾਨੂੰ ਮਤਲਬ ਅੱਜ ਹੀਰੋ ਬਣਾ ਰਹੇ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਤਾਂ ਆਪਣੀ ਨੌਕਰੀ ਕਰਕੇ ਆਪਦੇ ਘਰਾਂ 'ਚ ਆਪਦੀ ਸਟੇਟਾਂ ਚਲੇ ਜਾਣਾ। ਇਹ ਤਾਂ ਪੰਜਾਬ ਨਾਲ ਕੰਸਰਨ ਕੋਈ ਨਹੀਂ ਹੈਗਾ। ਤੁਸੀਂ ਹਿਸਾਬ ਦੇਣੇ, ਤੁਹਾਡੇ ਤੋਂ ਲੋਕਾਂ ਨੇ ਪੁੱਛਣੇ। ਤੋ ਇਸ ਮਹਾਮੂਰਖ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਮਤਲਬ ਸ਼ਰਮ ਕਰਨੀ ਚਾਹੀਦੀ ਵੀ ਇਹ ਤੋਂ ਕਰਵਾਇਆ ਕੀ ਜਾ ਰਿਹਾ, ਦੇਖ ਤਾਂ ਲਵੇ ਕਿ ਪੰਜਾਬ ਵਿੱਚ ਸਿਆਣੇ ਬੁੱਧੀਜੀਵੀਆਂ ਦੀ ਕਮੀ ਹੈ। ਚੰਡੀਗੜ੍ਹ ਇੱਕ ਹੇੜ ਬੈਠੀ ਸਾਡੀ ਬੁੱਧੀਜੀਵੀਆਂ ਦੀ ਜਿਹੜੀ ਬਹੁਤ ਕੁਝ ਕਰਦੀ ਰਹਿੰਦੀ ਹੈ, ਉਹਨਾਂ ਤੋਂ ਹੀ ਸਲਾਹ ਲੈ ਲਓ। ਸਾਡੇ ਵਰਗਿਆਂ ਦੀ ਤਾਂ ਜ਼ਬਾਨਾਂ ਛੋਟੀਆਂ ਤੇ ਪਰ ਉਹ ਬੋਲਣ ਵਾਲਾ ਕੋਈ ਨਹੀਂ ਹੁੰਦਾ ਨਾ। ਅਸੀਂ ਤਾਂ ਇਸੇ ਕਰਕੇ ਗੱਲ ਮੇਰੇ ਕੋਲ ਜਿਹੜੀ ਹੈਗੀ ਆ, ਤੁਸੀਂ ਲੋਕ ਵੀ ਆਉਂਦੇ ਜਾਂ ਕੁਛ ਚੀਜ਼ ਵਿਸ਼ ਇੱਕ ਵਿਸ਼ਵਾਸ ਹੈ ਕਿ ਜਿਹੜੀ ਗੱਲ ਕੀਤੀ ਜਾਂਦੀ ਸੱਚੀ ਹੈ।
ਪਰ ਕੁਝ ਲੋਕ ਐਸੇ ਵੀ ਬੈਠੇ ਜਿਨ੍ਹਾਂ ਤੋਂ ਰਾਏ ਲਈ ਜਾ ਸਕਦੀ ਹੈ। ਜੇ ਸਾਡਾ ਕੱਦ ਛੋਟਾ ਹੈ, ਸਾਡਾ ਮੂੰਹ ਛੋਟਾ ਹੈ, ਸਾਡੇ ਰੁਤਬਾ ਉਹ ਨਹੀਂ ਹੈਗਾ, ਤਾਂ ਰੁਤਬੇ ਵਾਲਿਆਂ ਤੋਂ ਅਕਲ ਲੈ ਲਓ। ਅਕਲ ਵਾਲੇ ਤਾਂ ਬਥੇਰੇ ਬੈਠੇ, ਪਰ ਅਕਲ ਲੈਣੀ ਨਹੀਂ ਹੈਗੀ, ਕਿਉਂਕਿ ਦਿੱਲੀ ਦੀ ਗੁਲਾਮੀ ਇੰਨੀ ਡੂੰਘੀ ਹੋਈ ਹੋਈ ਹੈ, ਉਹਦੇ ਵਿੱਚੋਂ ਸੁਰਤ ਹੀ ਨਹੀਂ ਹੈਗੀ। ਇੱਕ ਤਾਂ ਪਹਿਲਾਂ ਨਸ਼ਿਆਂ ਦੇ ਮਾਰੇ ਲੋਕ ਜਿਹੜੇ ਉਹ ਤੋਂ ਕਿੰਨੀ ਕੁ ਉਮੀਦ ਰੱਖ ਸਕਦੇ ਆ। ਅੱਜ ਗੋਆ 'ਚ ਜਾ ਕੇ ਭਾਸ਼ਣ ਸੁਣੋ, ਉੱਥੇ ਜਾ ਕੇ ਐਂ ਦੱਸਿਆ ਜਾ ਰਿਹਾ ਜਿਵੇਂ ਪੰਜਾਬ ਬਹੁਤ, ਜਿਵੇਂ ਪਹਿਲਾਂ ਗੁਜਰਾਤ ਦੀ ਗੱਲ ਹੋ ਰਹੀ ਸੀਗੀ, ਤਾਂ ਜਿਹੜਾ ਝੂਠ ਮਾਰਨ ਲੱਗਿਆ ਸਾਨੂੰ ਸ਼ਰਮ ਹੀ ਨਾ ਆਵੇ। ਅੱਜ ਮੈਂ ਗੱਲ ਕਰ ਰਿਹਾ, ਜੇ ਝੂਠ ਮਾਰਨ ਲੱਗਿਆ ਤੁਹਾਡੇ ਮੂੰਹ ਦੇ ਉੱਤੇ ਉਹਦਾ ਪਰਛਾਵਾਂ ਹੀ ਨਾ ਪਵੇ, ਤਾਂ ਤੁਸੀਂ ਬੜੇ ਔਰ ਘਟੀਆ ਬੰਦੇ ਹੁੰਦੇ ਹੋ। ਤੇ ਇਹ ਸਾਰੀਆਂ ਜਿਹੜੀਆਂ ਕੈਟਾਗਰੀਆਂ ਹੈ, ਸਾਡਾ ਜਿਹੜਾ ਹੋਣਹਾਰ ਮੁੱਖ ਮੰਤਰੀ ਕ੍ਰਾਸ ਕਰਦਾ ਜਾ ਰਿਹਾ, ਪਰ ਜਿਹੜਾ ਕਲੰਕ ਇਕੱਠਾ ਕਰ ਰਿਹਾ, ਇਹ ਆਉਣ ਵਾਲੇ ਸਮੇਂ ਵਿੱਚ ਇਹਦੇ ਜਾਂ ਜਿਹੜਾ ਅਗਲੀ ਲੜੀ ਹੈਗੀ ਹੈ ਨਿਆਣਿਆਂ ਦੀ, ਇਹ ਜਿਹੜੀ ਹੁਣ ਨਵੀਂ ਆਉਣੀ ਹੈ, ਉਹਨਾਂ ਨੂੰ ਬਹੁਤ ਲੰਬਾ ਸਮਾਂ ਇਹ ਭੁਗਤਣਾ ਪਊਗਾ। ਔਰ ਲੋਕ ਜਿਹੜੇ ਹੈਗੇ ਪੰਜਾਬ ਦੇ ਭੁੱਲਦੇ ਨਹੀਂ। ਆਹ ਜਿਹੜੇ ਜ਼ਖਮਾਂ 'ਤੇ ਆਪਾਂ ਅੱਜ ਗੱਲ ਕਰ ਰਹੇ ਹਾਂ, ਕਿਹੜੇ ਵੇਲੇ ਦੇ ਆ, ਤੇ ਅੱਜ ਵੀ ਇਹੋ ਜਿਹੜੇ ਤਾਜ਼ੇ ਹੈ। ਤੀਹ ਸਾਲਾਂ ਬਾਅਦ ਜਿਹੜੀ ਕੌਂਕਾ ਸਾਹਿਬ ਦੀ ਰਿਪੋਰਟ ਸਾਹਮਣੇ ਆਈ ਹੈ, ਅੱਜ ਅਕਾਲੀ ਦਲ ਦੀ ਬਚਦੀ ਖੁਚਦੀ ਸਾਖ ਜਿਹੜੀ ਸੀ, ਮਾੜੀ ਮੋਟੀ ਸਾਹ ਲੈਂਦਾ ਸੀਗਾ, ਉਹਨੂੰ ਅੱਜ ਬਰਬਾਦ ਕਰਕੇ ਰੱਖ ਦਿੱਤਾ। ਅੱਜ ਲੋਕ ਇੰਨੇ ਕੁ ਦੁਖੀ ਨੇ। ਅੱਜ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਯਾਤਰਾਵਾਂ ਯੂਤਰਾਵਾਂ ਜਿਹੜਾ ਸ਼ੁਰੂ ਹੋਣੀਆਂ ਤੇ ਲੋਕ ਇਹਨਾਂ ਦਾ ਕੀ ਹਸ਼ਰ ਕਰਦੇ ਆ। ਇਹ ਸਭ ਜਿਹੜਾ ਹੈਗਾ ਪਾਪ ਜਿਹੜੇ ਹੁੰਦੇ ਆ, ਇਹ ਇਸ ਤਰ੍ਹਾਂ ਦੇ ਕਤਲ ਹੁੰਦੇ ਆ, ਉਹ ਲੁਕੋਏ ਜਾ ਸਕਦੇ ਹੁੰਦੇ, ਲੰਬੇ ਸਮੇਂ ਵਾਸਤੇ ਉਹਨੂੰ ਛੁਪਾਇਆ ਨਹੀਂ ਜਾ ਸਕਦਾ ਹੁੰਦਾ। ਤੇ ਮੈਨੂੰ ਲੱਗਦਾ ਕਿ ਕੁਛ ਇਹੋ ਜਿਹਾ ਸਮਾਂ ਆਇਆ ਹੋਇਆ ਕਿ ਪੰਜਾਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਜਾਗ ਕੇ ਇਹੋ ਜਿਹੇ ਦਰਿੰਦਿਆਂ ਨੂੰ, ਇਹੋ ਜਿਹੇ ਡਾਕੂਆਂ ਨੂੰ ਜਿਹੜੇ ਕਲੇਮ ਕਰਦੇ ਕਿ ਅਸੀਂ ਪੰਜਾਬ ਬਚਾਉਣਾ, ਜਿਨ੍ਹਾਂ ਨੇ ਲੁੱਟ ਲਿਆ ਖੁਦ ਆ ਪੰਜਾਬ ਤੇ ਅੱਜ ਬਚਾਉਣ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਪਛਾਣ ਕੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚੋਂ, ਪੰਜਾਬ ਦੇ ਪੁੱਤਾਂ ਦੇ ਵਿੱਚੋਂ ਜਿਹੜਾ ਜਿਹੜੀ ਪਬਲਿਕ ਆ ਸਾਡੀ, ਸਾਡਾ ਆਪਣੀ ਆਮ ਜਨਤਾ ਹੈਗੀ ਹੈ, ਉਹ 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 ਜਾਗੂਗੀ ਜਦੋਂ ਜਦੋਂ ਉਹਨੂੰ ਪਤਾ ਲੱਗੂਗਾ ਕਿ ਮਾਲਕ ਕੌਣ ਹੈ। ਹੁਣ ਤੱਕ ਤਾਂ ਮਾਲਕ ਹੀ ਇਹਨਾਂ ਨੂੰ ਬਣਾਈ ਬੈਠੇ ਆ। ਅਸੀਂ ਇਹੀ ਮੁਹਿੰਮ ਪਿੰਡਾਂ 'ਚ ਜਾ ਕੇ ਸ਼ੁਰੂ ਕੀਤੀ ਹੈ ਕਿ ਤੁਸੀਂ ਮਾਲਕ ਤੁਸੀਂ ਹੋ, ਪਛਾਣੋ ਆਪਣਾ ਮੂਲ, ਪਛਾਣ ਲਓ, ਠੀਕ ਹੈ। ਤੁਸੀਂ ਭਿਖਮੰਗੇ ਨਹੀਂ ਹੈਗੇ। ਤੁਹਾਨੂੰ ਜਦੋਂ ਇਹ ਗਰੰਟੀਆਂ ਦਿੰਦੇ ਆ, ਜਦੋਂ ਤੁਹਾਨੂੰ ਇਹ ਮੁਫਤ ਦੀਆਂ ਗੱਲਾਂ ਕਰਦੇ ਆ, ਉਦੋਂ ਤੁਸੀਂ ਪੰਜਾਬੀ ਹੋ, ਤੁਸੀਂ ਦੇਣ ਵਾਲੇ ਹੋ, ਤੁਸੀਂ ਇਹਨਾਂ ਨੂੰ ਜੁੱਤੀ ਲਾਓ, ਮੈਂ ਤਾਂ ਪੰਜਾਬੀ 'ਚ ਕਹਿਣਾ ਹੁੰਦਾ। ਤੇ ਪਛਾਣੋ ਉਹਨਾਂ ਲੋਕਾਂ ਨੂੰ ਜਿਹੜੇ ਤੁਹਾਨੂੰ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਇਕੱਠੇ ਕਰਕੇ ਇਹਨਾਂ ਪਾਰਟੀਆਂ ਦੀਆਂ ਭੇਡਾਂ ਬਣਾ ਕੇ ਇਹਨਾਂ ਦੇ ਮਤਲਬ ਤੁਹਾਡੇ ਨਾਲ ਜਿਸ ਤਰ੍ਹਾਂ ਦੇ ਧੱਕੇ ਕਰਵਾਉਂਦੇ ਆ, ਉਹਦੇ ਤੋਂ ਜਾਗਣ ਦੀ ਹਰ ਇੱਕ ਪੰਜਾਬੀ ਨੂੰ ਲੋੜ ਹੈ ਜੀ।
ਸੇਖੋਂ ਸਾਹਿਬ, ਤੁਸੀਂ ਇੱਕ ਗੱਲ ਆਖੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਜਿਹੜੀ ਹੈ ਉਹ ਖਰਾਬ ਹੋ ਰਹੀ ਹੈ ਤੀਹ ਸਾਲਾਂ ਦੇ ਇਸ ਮਾਮਲੇ ਦੇ ਵਿੱਚ, ਪਰ ਮੈਂ ਇੱਕ ਗੱਲ ਇੱਕ ਗੱਲ ਜਾਣਨੀ ਚਾਹੁੰਦਾ ਹਾਂ। ਉਹਨਾਂ ਨੇ ਸਰੋਪੇ ਪਾ ਲਏ, ਉਹਨਾਂ ਨੇ ਤਾਂ ਜਾ ਕੇ ਆਹ ਕਹਿ ਤਾ ਕਿ ਅਸੀਂ ਹੁਣ ਇਨਸਾਫ ਦਵਾ ਕੇ ਰਵਾਂਗੇ। ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਆਪ ਨੂੰ ਰੀਬਿਲਡ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਦੇ ਬਕੌਲ। ਤੁਹਾਨੂੰ ਕੀ ਲੱਗਦਾ ਕਿ ਇਹ ਸਭ ਕਰਕੇ ਅਕਾਲੀ ਦਲ ਦੁਬਾਰਾ ਤਾਂ ਆ ਸਕਦੀ ਹੈ?
ਇਹ ਇਹਨਾਂ ਨੂੰ ਭੁਲੇਖਾ ਹੈ ਨਾ, ਜੇ ਇਹ ਜਿਹੇ ਭੁਲੇਖੇ ਵੀ ਜੇ ਮਤਲਬ ਇਹਨਾਂ ਲੋਕਾਂ ਤੋਂ ਨਹੀਂ ਅਜੇ ਅਕਲ, ਆਪਾਂ ਬੇਅਕਲੀ ਦੀ ਗੱਲ ਕਰਾਂਗੇ ਨਾ, ਜਿਹੜੇ ਗੁਨਾਹ ਤੁਹਾਡੇ ਸਿਰ ਪੈ ਰਿਹਾ ਤੇ ਤੁਸੀਂ ਉੱਥੇ ਜਾ ਕੇ ਸਰੋਪੇ ਪਵਾ ਰਹੇ ਹੋ। ਸਰੋਪੇ ਪਾਉਣ ਵਾਲਾ ਕੌਣ ਸੀ? ਪਹਿਲੀ ਗੱਲ ਤਾਂ ਪਾਉਣ ਵਾਲੇ ਨੂੰ ਸ਼ਰਮ ਆਉਂਦੀ, ਪਾਉਣ ਵਾਲੇ ਨੂੰ ਤਾਂ ਛੱਡ ਦਿਓ ਕਿਹਨੇ ਪਾਏ ਮੈਨੂੰ ਨਹੀਂ ਪਤਾ ਇਹਦੇ ਬਾਰੇ। ਪਾਉਣ ਵਾਲੇ ਨੂੰ ਕਿਤੇ ਭੋਰਾ ਵੀ ਸ਼ਰਮ ਨਾ ਆਈ ਵੀ ਇਹ ਸਾਡੀਆਂ ਕੀਤੀਆਂ ਕਰਤੂਤਾਂ ਤਾਂ ਹੈਗੀਆਂ ਸੀਗੀਆਂ, ਅਸੀਂ ਤਾਂ ਰਿਪੋਰਟ ਦੱਬ ਕੇ ਬੈਠੇ ਹਾਂ, ਨੜਿਨਵੇਂ 'ਚ ਰਿਪੋਰਟ ਆਈ ਹੈ। ਅੱਜ ਕਿਹੜਾ ਇਨਸਾਫ ਦਿਵਾਉਣਗੇ? ਕਿਹੜਾ ਇਨਸਾਫ ਦਵਾਇਆ ਗਿਆ ਹੁਣ ਤੱਕ? ਕਿਹੜੀ ਪੋਲੀਟੀਕਲ ਪਾਰਟੀ ਨੇ ਦਵਾਇਆ? ਕਿਉਂਕਿ ਇਹ ਪੰਥ ਦੇ ਨਾਂ ਤੇ ਛੁਰੇ ਮਾਰਦੇ ਪਿੱਠਾਂ ਦੇ ਵਿੱਚ, ਇਸ ਕਰਕੇ ਜ਼ਿਆਦਾ ਦੋਸ਼ੀ ਹੈਗੇ। ਤਾਂ ਸਾਖ ਤਾਂ ਹੈ ਹੀ ਕੋਈ ਨਹੀਂ, ਬਚਿਆ ਤਾਂ ਕੱਖ ਵੀ ਨਹੀਂ ਹੈਗਾ। ਫਿਰ ਵੀ ਜੇ ਕੋਈ ਮਾੜੇ ਮੋਟੇ ਸਾਹ ਲੈਂਦਾ ਸੀਗਾ, ਕਿਉਂਕਿ ਇਸ ਪਰਿਵਾਰ ਨੇ ਬਰਬਾਦ ਕੀਤਾ ਹੈ ਅਕਾਲੀ ਦਲ ਨੂੰ। ਅਕਾਲੀ ਦਲ ਨੂੰ ਕਦੇ ਕੁਝ ਨਹੀਂ ਹੋਇਆ। ਤੁਸੀਂ ਕਈ ਬੁੱਧੀਜੀਵੀ ਸਿਆਣੇ ਬੰਦੇ ਅੱਜ ਵੀ ਗੱਲ ਕਰਦੇ ਕਿ ਅਕਾਲੀ ਦਲ ਬਚਣਾ ਚਾਹੀਦਾ, ਪਰ ਅਕਾਲੀ ਦਲ ਬਚਣ ਵਾਸਤੇ ਤੁਸੀਂ ਲੀਡਰਸ਼ਿਪ ਕਿੱਥੋਂ ਲਿਆਓਗੇ ਅਕਾਲੀ ਦਲ 'ਚ? ਜੇ ਤੁਸੀਂ ਮੰਨ ਲਓ ਬਾਦਲ ਕਾ ਟੱਬਰ ਵੀ ਮਗਰੋਂ ਲਹਿ ਜਾਂਦਾ, ਇਹ ਲਾਸ਼ ਉਤਰ ਜਾਂਦੀ ਮੰਨ ਲਓ ਅਕਾਲੀ ਦਲ ਦੇ, ਫਿਰ ਬਾਕੀ ਕੀ ਬਚਦਾ? ਕੀ ਆ ਚੰਦੂ ਮਾਜਰੇ, ਕੀ ਆ ਭੁੰਦੜ, ਕੀ ਆ ਢੀਂਡਸੇ, ਜਾਂ ਕੋਈ ਹੋਰ ਨਾਮ ਲੈਣਾ ਪੈਂਦੇ ਇਹ ਜਾਂ ਇਹਨਾਂ ਦੇ ਪਰੜੀਆਂ ਔਲਾਦਾਂ ਹੋਰ ਅਕਾਲੀ ਦਲ ਹੋਣਗੀਆਂ, ਫਿਰ ਤਾਂ ਗੱਲ ਉੱਥੇ ਖੜੀ ਹੈ। ਤਾਂ ਅਕਾਲੀ ਦਲ ਦੀ ਜਿਹੜੀ ਦੁਬਾਰਾ ਜਨਮ ਹੈ ਜਾਂ ਦੁਬਾਰਾ ਇਹਦਾ ਜਿਹੜਾ ਉਥਾਨ ਹੋਣਾ, ਜਿਹੜਾ ਦੁਬਾਰਾ ਇਹਦੀ ਪੁਨਰ ਸਰਜੀਤੀ ਆਪਾਂ ਲਫ਼ਜ਼ ਕਹਾਂਗੇ, ਉਹ ਬਹੁਤ ਹੀ ਔਖੀ ਹੈ, ਕਿਉਂਕਿ ਇਹਨਾਂ ਨੇ ਕੋਈ ਛੱਡਿਆ ਹੀ ਨਹੀਂ ਹੈਗਾ ਜਿਹੜਾ ਕਿ ਇਸ ਗੰਦ ਨਾਲ ਲਬੇੜਿਆ ਨਾ ਹੋਵੇ। ਜਿਹੜਾ ਵਰਕਰ ਟਾਈਪ ਥੱਲੇ ਦੇ ਲੋਕ ਸੀਗੇ, ਉਹ ਜਿਹੜੇ ਹੈਗੇ ਉਹਨਾਂ ਨੂੰ ਵੀ ਉਨੀ ਕਰਪਸ਼ਨ ਕਰਾ ਕੇ, ਉਹ ਤਾਂ ਸਾਰੇ ਕਰਦੇ, ਖੈਰ ਇਹਨਾਂ ਨੇ ਵੀ ਕਰਾਈ ਹੈ, ਪਰ ਇੱਕ ਪੰਥ ਦੇ ਨਾਂ ਤੇ ਜਿਹੜੀ ਪਾਰਟੀ ਖੜੀ ਹੋਈ ਸੀ ਉਹਦੇ ਵਿੱਚ ਜਾਂ ਖੇਤਰੀ ਪਾਰਟੀ ਦਾ ਇਹ ਬਹੁਤ ਵੱਡਾ ਕਲੇਮ ਕਰਦੇ ਆ, ਉਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਤਾਂ ਇਹ ਪੰਥਕ ਰਹੇ ਹੈ, ਨਾ ਇਹ ਖੇਤਰੀ ਪਾਰਟੀ ਰਹੇ ਹੈ। ਤਾਂ ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਹੈਗਾ, ਹਾਂ ਬਿਲਕੁਲ ਇਹ ਇਹਨਾਂ ਤੋਂ ਨਿਰਾਸ਼ ਲੋਕ ਜਿਹੜੇ ਹੈਗੇ ਇਕੱਠੇ ਹੋ ਕੇ ਕੋਈ ਨਾ ਕੋਈ ਜਿਹੜਾ ਹੈਗਾ, ਚਲੋ ਆ ਚੌਵੀ ਤਾਈ ਖੜੀ ਹੈ ਤਾਂ ਸਾਨੂੰ ਵੀ ਪਤਾ ਕੋਈ ਉਮੀਦ ਨਹੀਂ ਕਰਦੇ, ਪਰ ਸਤਾਈ ਤੱਕ ਮੈਂ ਨਹੀਂ ਉਮੀਦ ਕਰਦਾ ਕਿ ਜੇ ਲੋਕਾਂ ਨੇ ਭੁਲੇਖੇ ਜਾ ਕੇ ਬਾਨਵੇਂ ਸੀਟਾਂ ਦੇ ਦਿੱਤੀਆਂ ਇਹਨਾਂ ਨੂੰ, ਤੇ ਹੁਣ ਤਾਂ ਉਦੋਂ ਬਹੁਤ ਜਾਗ ਜਾਣਗੇ। ਪੰਜ ਸਾਲ, ਤਿੰਨ ਸਾਢੇ ਤਿੰਨ ਸਾਲ ਹੋਰ ਪਏ ਹੈ, ਇਹਦੇ ਵਿੱਚ ਵੀ ਅਸੀਂ ਹੋਰ ਅਜੇ ਪੀਸੇ ਜਾਣਾ, ਤਾਂ ਉਦੋਂ ਤੱਕ ਲੋਕ ਬਹੁਤ ਜਾਗੇ ਵੇ ਹੋਣਗੇ ਤੇ ਕੁਛ ਪੰਜਾਬ ਦੇ ਵਿੱਚੋਂ ਵੀ ਕੋਈ ਨਾ ਕੋਈ ਨਵੀਂ ਹਵਾ ਵਗੂਗੀ।
ਸੇਖੋਂ ਸਾਹਿਬ, ਇਹ ਤਾਂ ਕਲੀਅਰ ਹੋ ਗਿਆ ਕਿ ਠੀਕ ਆ, ਉਹਨਾਂ ਨੇ ਤੀਹ ਸਾਲ ਕੁਛ ਨਹੀਂ ਕੀਤਾ ਇਸ ਮਾਮਲੇ ਤੋਂ ਬਾਅਦ, ਭਾਵੇਂ ਉਹ ਕਾਂਗਰਸ ਹੋਵੇ ਭਾਵੇਂ ਅਕਾਲੀ ਦਲ ਹੋਵੇ। ਅਕਾਲੀ ਦਲ ਨੂੰ ਲੈ ਕੇ ਜਿਹੜਾ ਤੁਸੀਂ ਵੀ ਨੈਰੇਟਿਵ ਦੱਸਿਆ ਕਿ ਜੇ ਬਾਦਲ ਪਰਿਵਾਰ ਲੱਥ ਜਾਵੇ ਤੇ ਹੋਰ ਕੋਈ ਆਵੇ ਫਿਰ ਭਾਵੇਂ ਅਕਾਲੀ ਦਲ ਉੱਤੇ ਜਾ ਸਕਦਾ, ਪਰ ਜਿਹੜੇ ਲੋਕ ਇਹੀ ਚਾਹੁੰਦੇ ਸੀ ਅਕਾਲੀ ਦਲ ਤੋਂ ਅਲੱਗਾ ਵੀ ਹੋਏ ਜਿਹੜੇ ਲੀਡਰ, ਭਾਵੇਂ ਉਹ ਸਿਮਰਨਜੀਤ ਸਿੰਘ ਮਾਨ ਦੀ ਆਪਾਂ ਗੱਲ ਕਰ ਲੈਂਦੇ ਹਾਂ, ਦੋ ਹਜ਼ਾਰ ਦਸ ਵਿੱਚ ਤਾਂ ਉਹਨਾਂ ਕੋਲ ਵੀ ਰਿਪੋਰਟ ਆਉਂਦੀ ਹੈ, ਉਹਨਾਂ ਨੇ ਇੱਕ ਵਾਰ ਵੀ ਬਾਹਰ ਨਹੀਂ ਕੱਢੀ, ਇੱਕ ਵਾਰ ਵੀ ਉਹਦੀ ਸੂਹ ਤੱਕ ਨਹੀਂ ਲੱਗਣ ਦਿੱਤੀ ਕਿ ਉਹ ਰਿਪੋਰਟ ਬਾਹਰ ਆਈ ਜਾਵੇ ਤੇ ਕੌਂਕੇ ਸਾਹਿਬ ਦਾ ਮਾਮਲਾ ਦੋ ਹਜ਼ਾਰ ਦਸ ਤੋਂ ਹੀ ਲੈ ਕੇ ਘੱਟੋ ਘੱਟ ਲਾਈਮਲਾਈਟ 'ਚ ਆ ਜਾਂਦਾ।
ਇਹ ਸਾਰੇ ਇਕੱਠੇ ਹੈ ਜੀ, ਇਹਨਾਂ ਨੂੰ ਅਲੱਗ ਨਾ ਗਿਣੋ। ਕਾਂਗਰਸ, ਸਿਮਰਨਜੀਤ ਮਾਨ ਹੋ ਗਏ, ਅਕਾਲੀ ਦਲ ਹੋ ਗਿਆ, ਇਹ ਬਿਲਕੁਲ ਆਪਣੇ ਆਪਣੇ ਰੋਲ ਦੇ ਵਿੱਚ ਨੇ। ਜਿਹੜੇ ਜਿਹੜੇ ਰੋਲ ਇਹਨਾਂ ਨੂੰ ਦਿੱਤੇ ਗਏ ਹੈ ਉਹ ਰੋਲ ਉੱਦਾਂ ਨਿਭਾ ਰਹੇ ਹੈ, ਉਸੇ ਕਰਕੇ ਸਾਰਾ ਕੁਝ ਹੋਇਆ। ਉਹ ਚੀਜ਼ਾਂ ਹੁਣ ਤੱਕ ਸਾਹਮਣੇ ਨਹੀਂ ਆਉਂਦੀਆਂ ਸੀਗੀਆਂ, ਗੱਲ ਤਾਂ ਇਹ ਹੈ। ਤੇ ਹੁਣ ਜਦੋਂ ਕੁਝ ਆਵਾਜ਼ਾਂ ਉੱਠਣ ਲੱਗ ਪਈਆਂ ਜਾਂ ਮਤਲਬ ਸੋਸ਼ਲ ਮੀਡੀਆ ਦੇ ਵਿੱਚ ਅਵੇਅਰਨੈਸ ਆਉਣ ਲੱਗ ਪਈ, ਲੋਕਾਂ ਤੱਕ ਜਾਣਕਾਰੀ ਜਾਣ ਲੱਗ ਪਈ, ਹੁਣ ਸਾਹਮਣੇ ਸਾਰੇ ਚਿਹਰੇ ਨੰਗੇ ਇਹ। ਇਹਨਾਂ ਦਾ ਤੁਸੀਂ ਨਾਮ ਲਿਆ ਜਿੰਨਾ ਦੇ, ਇਹਨਾਂ ਨੇ ਵੀ ਆਪਣੀ ਆਪਣੀ ਖੇਡ ਖੇਡੀ ਹੈ। ਜਿਹੜੀਆਂ ਡਿਊਟੀਆਂ ਇਹਨਾਂ ਨੂੰ ਦਿੱਤੀਆਂ ਗਈਆਂ, ਠੀਕ ਹੈ, ਇੱਕ ਸਿਸਟਮ ਦੇ ਵੱਲੋਂ, ਉਹ ਇਹਨਾਂ ਨੇ ਪੂਰੀਆਂ ਆਪਣੀਆਂ ਭੁਗਤਾਈਆਂ। ਐਵੇਂ ਕੈਪਟਨ ਸੀਗਾ, ਉਹਦੀਆਂ ਜਿਹੜੀਆਂ ਆਪਦੀਆਂ ਡਿਊਟੀਆਂ ਤੇ ਐਵੇਂ ਬਾਦਲ ਵਾਲੇ, ਇਹਨਾਂ ਨੂੰ ਅਲੱਗ-ਅਲੱਗ ਜਿਹੜਾ ਸਿਸਟਮ ਪੰਜਾਬ ਨੂੰ ਬਰਬਾਦ ਕਰਨ ਦੀ ਸਾਜ਼ਿਸ਼ਾਂ ਦੇ ਵਿੱਚ ਜਿਹੜਾ ਕੰਮ ਕਰਦਾ ਉਹ ਜਿਹੜਾ ਹੈਗਾ ਆਪਣੇ ਮੁਤਾਬਕ ਚਲਾਉਂਦਾ ਰਿਹਾ। ਇਹ ਚੱਲਦੇ ਰਹੇ ਕਿਉਂਕਿ ਇਹਨਾਂ ਨੇ ਆਪਣੇ ਨਿੱਜ ਪਾਲਣੇ ਸੀ, ਇਹਨਾਂ ਨੇ ਵਪਾਰ ਕਰਨੇ ਸੀ, ਇਹਨਾਂ ਨੇ ਪੈਸਾ ਕਮਾਉਣਾ ਸੀਗਾ। ਉਹਦੇ ਕਰਕੇ ਜਿਹੜਾ ਸਟੇਟ ਦੀ ਬਰਬਾਦੀ ਹੈ ਉਹ ਸਾਰਿਆਂ ਹੱਥੀਂ ਹੋਈ ਹੈ। ਪਰ ਕਿਉਂਕਿ ਪੰਜਾਬ ਸਟੇਟ ਨੂੰ ਆਪਾਂ ਪੰਜਾਬੀਆਂ ਨਾਲ, ਸਿੱਖਾਂ ਨਾਲ ਜੋੜ ਲੈਂਦੇ ਹਾਂ, ਤਾਂ ਨੈਚੁਰਲੀ ਜਿਨ੍ਹਾਂ ਨੇ ਇਹ ਭੇਸ ਬਣਾ ਕੇ ਧੋਖੇ ਕੀਤੇ ਹੈ ਉਹਨਾਂ ਤੇ ਗੁੱਸੇ ਵੀ ਜ਼ਿਆਦਾ ਆਉਣਗੇ, ਉਹਨਾਂ ਦੇ ਸਿਰ ਤੇ ਜਿਹੜਾ ਇਹ ਟੋਕਰਾ ਵੀ ਵੱਧ ਭੰਨਿਆ ਜਾਣਾ। ਕਾਂਗਰਸ ਦਾ ਤਾਂ ਹੈ ਹੀ ਬੇਸ਼ਰਮੀ ਦੀ ਪਾਰਟੀ ਹੈ, ਉਹਨਾਂ ਦਾ ਰੌਲਾ ਹੀ ਕੋਈ ਨਹੀਂ। ਉਹ ਤਾਂ ਚੁਰਾਸੀ ਦੇ ਟਾਈਮ ਨਹੀਂ ਜੇ ਮਤਲਬ ਕੋਈ ਸਾਨੂੰ ਇਨਸਾਫ ਮਿਲੇ, ਬਾਕੀ ਦੀਆਂ ਗੱਲਾਂ ਤਾਂ ਛੱਡ ਦਿਓ, ਤੇ ਉਹੋ ਜਿਹੀ ਪਾਰਟੀ ਤੋਂ ਕੋਈ ਉਮੀਦ ਰੱਖਣੀ। ਤਾਂ ਇਸ ਕਰਕੇ ਆਹ ਜਿਹੜਾ ਹੁਣ ਹਾਲਾਤ ਬਣੇ ਵੇ ਆ, ਹੁਣ ਤਾਂ ਜਮਾਂ ਹੀ ਨੰਗੇ ਚਿੱਟੇ ਹੋ ਗਏ ਨਾ। ਹੁਣ ਤਾਂ ਇਹ ਦੇਖੋ ਬਾਨਵੇਂ ਸੀਟਾਂ ਅਸੀਂ ਦਿੱਤੀਆਂ, ਕਾਂਗਰਸ ਦੇ ਖਿਲਾਫ ਇਹਨਾਂ ਨੂੰ, ਆਪ ਵਾਲਿਆਂ ਨੂੰ, ਤੇ ਹੁਣ ਇਕੱਠੇ। ਤੁਸੀਂ ਦੇਖੋ ਤਾਂ ਸਹੀ ਗੱਲ ਬਣ ਕੀ ਰਿਹਾ। ਇਸ ਤੋਂ ਬਾਅਦ ਮੈਂ ਕਹਿੰਦਾ ਹੁੰਦਾ ਇਹ ਮਤਲਬ ਹੋਰ ਕੀ ਕਰਕੇ ਵਿਖਾਉਣ ਪੰਜਾਬੀਆਂ ਨੂੰ ਕਿ ਪੰਜਾਬੀਆਂ ਨੂੰ ਜਾਗ ਆਵੇ। ਇਸ ਤੋਂ ਵੱਧ ਹੋਰ ਕਿਹੜਾ ਨੰਗਾ ਨਾਚ ਇਹ ਨੱਚਣ ਕਿ ਸਾਨੂੰ ਅਕਲ ਆ ਜਾਵੇ ਕਿ ਇਹ ਜਿਹੜੇ ਸਾਰੇ ਇਕੱਠੇ ਹੈ। ਤਾਂ ਸੋ ਸਾਰਾ ਹੀ ਜੋ ਕੁਛ ਇਹ ਚੱਲ ਰਿਹਾ ਉਹ ਜਿਹੜਾ ਆ, ਬੇਸ਼ੱਕ ਇਹ ਕੋਸ਼ਿਸ਼ ਕਰ ਰਹੇ ਹੈ, ਬੇਸ਼ੱਕ ਲੋਕਾਂ ਕੋਲ ਆਪਸ਼ਨ ਨਹੀਂ ਹੈਗੀ ਅੱਜ ਦੀ ਡੇਟ ਵਿੱਚ, ਮੰਨਦੇ ਹਾਂ ਇਸ ਗੱਲ ਨੂੰ, ਕਿਉਂਕਿ ਜਿਹੜੀ ਅਗਿਆਨਤਾ ਬਹੁਤ ਵੱਡਾ ਇੱਕ ਜਿਹੜਾ ਬੋਝ ਹੁੰਦਾ, ਉਹ ਅਗਿਆਨਤਾ ਜਿਹੜੀ ਹੈਗੀ ਸਾਨੂੰ ਪਤਾ ਹੀ ਨਹੀਂ ਹੈਗਾ ਕਿ ਸਾਡੇ ਕੋਲ ਪਾਵਰ ਅਜੇ ਹੈਗੀ ਹੈ, ਇਸੇ ਸਿਸਟਮ ਦੇ ਵਿੱਚ ਅਸੀਂ ਜਿਹੜਾ ਹੈਗਾ ਨੋਟਾ ਦਾ ਬਟਨ ਜੇ ਦਬਾ ਸਕੀਏ ਤੇ ਸਾਰੇ ਦੇ ਸਾਰੇ ਇਹ ਮਾਂਜੇ ਜਾਂਦੇ, ਠੀਕ ਹੈ। ਉਹ ਜਾਗਰਤੀ ਨਹੀਂ ਹੈ, ਔਰ ਇਸ ਜਾਗਰਤੀ ਕਿਹਨੇ ਦੇਣੀ ਹੈ? ਸਰਕਾਰਾਂ ਨੇ। ਸਰਕਾਰਾਂ ਤਾਂ ਆਪ ਇਸ ਗੱਲ 'ਚ ਲੁਟੇਰੀਆਂ ਬਣੀਆਂ ਹੋਈਆਂ। ਤਾਂ ਜਦੋਂ ਵੀ ਕਦੇ ਇਸ ਵਿਧਾਨ ਸਭਾ ਵਿੱਚ ਉਹ ਬੰਦੇ ਜਿਨ੍ਹਾਂ ਨੂੰ ਆਪਦੇ ਪਰਸਨਲ ਕੰਮ ਨਾ ਹੋਣ, ਆਪਦੇ ਨਿੱਜੀ ਕੰਮ ਨਾ ਹੋਣ, ਜਿਨ੍ਹਾਂ ਨੇ ਨੌਕਰੀਆਂ ਨਾ ਆਪਦੇ ਖਾਨਦਾਨਾਂ 'ਚ ਦੇਣੀਆਂ ਹੋਣ, ਜਿਨ੍ਹਾਂ ਨੇ ਫੈਕਟਰੀਆਂ ਨਾ ਚਲਾਉਣੀਆਂ ਹੋਣ, ਜਿਨ੍ਹਾਂ ਨੇ ਨਿੱਜ ਨਾ ਪਾਲਣਾ ਹੋਵੇ, ਜੇ ਕਿਤੇ ਗਲਤੀ ਨਾਲ ਉਹ ਆਏ, ਫਿਰ ਪੰਜਾਬ ਦੇ ਲੋਕ ਜਿਹੜਾ ਹੈਗਾ ਉਹਨਾਂ ਦੀ ਨਿਗਰਾਨੀ 'ਚ ਪੰਜਾਬ ਨੂੰ ਦੁਬਾਰਾ ਬਣਾਉਣਗੇ। ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ ਕਿ ਸਰਕਾਰਾਂ ਨੇ ਕੁਛ ਨਹੀਂ ਕਰਨਾ, ਜੇ ਉਹਨਾਂ ਸੁਹਿਰਦ ਲੋਕਾਂ ਦੀ ਸਰਕਾਰ ਵੀ ਆਊਗੀ, ਉਹ ਲੋਕਾਂ ਦੀ ਹੀ ਮਦਦ ਕਰ ਸਕਣਗੇ ਕਿ ਲੋਕ ਜਿਹੜੇ ਹੈਗੇ ਪੰਜਾਬ ਦੇ ਜਾਗ ਜਾਣ। ਪਹਿਲਾਂ ਤਾਂ ਮਾਲਕੀ ਪਛਾਣਨ ਆਪਣੀ ਵੀ ਮਾਲਕ ਕੌਣ ਹੈ। ਤੁਸੀਂ ਇਹ ਵੇਖੋ, ਜ਼ਮੀਨਾਂ ਦੇ ਮਾਲਕ ਅਸੀਂ ਤੇ ਕਰਜ਼ਾਈ ਵੀ ਅਸੀਂ ਹੈ। ਜੋ ਹਾਲਤ ਇਸ ਟਾਈਮ ਮਾੜੀ ਕਿਸਾਨ ਦੀ ਹੈ, ਜੇ ਕਿਸਾਨ ਇਕੱਲੇ ਨੂੰ ਨਾ ਕਹੋ, ਕਿਸਾਨ ਦੇ ਨਾਲ ਹੀ ਮਜ਼ਦੂਰ ਜੁੜਿਆ ਹੋਇਆ, ਨਾਲ ਛੋਟਾ ਵਪਾਰੀ ਜੁੜਿਆ ਹੋਇਆ, ਇੱਕ ਇੱਕ ਪੰਜਾਬੀ ਜੁੜਿਆ ਹੋਇਆ। ਉਹ ਬੈਂਕਾਂ ਦੀਆਂ ਸਾਜ਼ਿਸ਼ਾਂ ਨਾਲ ਸਾਰਾ ਕੁਝ ਜ਼ਮੀਨਾਂ ਨੂੰ ਕਿੱਥੇ ਲੈ ਗਏ ਅਸੀਂ। ਸਿਉਨੇ ਦਾ ਜਿਹੜਾ ਇੱਕ ਉਪਜਾਊ ਧਰਤੀ ਜਿਹੜੀ ਦੁਨੀਆ ਦੇ ਨੰਬਰ ਵਨ ਦੀ ਹੈ, ਅੱਜ ਉੱਥੇ ਸਾਨੂੰ ਕਿਉਂ ਲੈ ਕੇ ਗਿਆ? ਇਹ ਸਾਰੇ ਸਾਰਾ ਇੱਕ ਕਾਰਪੋਰੇਟ ਦੀ ਜਿਹੜੀ ਸਾਜ਼ਿਸ਼ ਹੈਗੀ ਸੀ ਜ਼ਮੀਨਾਂ ਖੋਹਣ ਦੀ, ਉਸ ਵਾਲੇ ਪਾਸੇ ਤੁਰੇ ਹੋਏ ਆ। ਮੈਂ ਪਿੰਡਾਂ ਵਿੱਚ ਜਾ ਕੇ ਇਸੇ ਗੱਲ ਨੂੰ ਜਿਹੜਾ ਹੈਗਾ ਹੋਕਾ ਦੇਣਾ ਸ਼ੁਰੂ ਕੀਤਾ ਹੋਇਆ ਕਿ ਲੋਕ ਪਛਾਣ ਲੈਣ ਅਸੀਂ ਮਾਲਕ ਹੈ। ਅਸੀਂ ਜੇ ਆਪਣੀ ਮਾਲਕੀ ਪਛਾਣ ਲਾਂਗੇ, ਇਹ ਲੋਕ ਤੁਹਾਡੇ ਪੈਰਾਂ ਦੇ ਵਿੱਚ ਬੈਠ ਕੇ ਤੁਹਾਡੀਆਂ ਮਿੰਨਤਾਂ ਕਰਕੇ ਤੁਹਾਡੇ ਕੋਲੋਂ ਜਿਹੜਾ ਹੈਗਾ ਮੰਗਣਗੇ ਖੈਰਾਤਾਂ ਵੀ ਹਾਂ ਤੁਸੀਂ ਕੁਛ ਬੀਜੋ, ਤੁਸੀਂ ਫਸਲ ਦਿਓ ਸਾਨੂੰ, ਅਸੀਂ ਜਿਹੜਾ ਹੈਗਾ ਆਪਦੀ ਮਰਜ਼ੀ ਦੇ ਨਾਲ ਆਪਣਾ ਭਾਅ ਵੀ ਮਿੱਥ ਸਕਾਂਗੇ। ਅੱਜ ਤੁਸੀਂ ਦੇਖੋ ਜਿਹੜੀ ਫਸਲ ਜਿਹੜੀ ਹੈਗੀ ਕਿ ਐਮ ਐਸ ਪੀ ਪਿੱਛੇ ਇੱਕ ਤਾਂ ਲਾਇਆ ਹੋਇਆ, ਬਾਕੀ ਤੁਸੀਂ ਫਸਲਾਂ ਲਾ ਲਓ, ਜਿਹੜੀ ਵੀ ਮਾਰਕੀਟਿੰਗ ਹੈ ਉਹ ਸਾਰਾ ਕੁਝ ਕਮਾਈ ਕਰ ਰਹੀ ਹੈ। ਕਿਸਾਨ ਨੂੰ ਪੰਜ ਰੁਪਏ ਮਿਲਦੇ ਹੈ, ਬਾਜ਼ਾਰ 'ਚ ਸੌ ਰੁਪਏ ਦੀ ਆ ਜਾਂਦੀ ਚੀਜ਼, ਉਹ ਪਚਾਨਵੇਂ ਰੁਪਏ ਕਿੱਥੇ ਹੈ? ਉਹ ਮਾਰਕੀਟਿੰਗ ਦਾ ਸਿਸਟਮ ਜਿਹੜਾ ਹੈਗਾ ਇਹ ਜਗਣਾ ਪਊਗਾ ਪੰਜਾਬੀਆਂ ਨੂੰ, ਸਾਨੂੰ ਆਪ ਨੂੰ ਵੇਖਣਾ ਪਊਗਾ, ਸਾਰੇ ਕੰਮ ਸਾਨੂੰ ਕਰਨੇ ਪੈਣਗੇ, ਕਿਉਂਕਿ ਦੁਨੀਆ ਬਹੁਤ ਅੱਗੇ ਚਲੀ ਗਈ ਹੈ। ਸਾਨੂੰ ਇਹਨਾਂ ਨੇ ਬਿਲਕੁਲ ਅਗਿਆਨਤਾ ਦੇ ਨਾਲ ਨਸ਼ਿਆਂ ਦੇ ਵਿੱਚ ਪਾ ਕੇ ਸਾਡੀ ਵਿੱਦਿਆ ਖੋਹ ਕੇ ਸਾਨੂੰ ਬਹੁਤ ਪਿੱਛੇ ਲੈ ਕੇ ਆਇਆ ਆ ਚੁੱਕੇ ਹੈ। ਪਰ ਮੈਂ ਹਮੇਸ਼ਾ ਕਹਿੰਦਾ ਹੁੰਦਾ, ਬਾਬੇ ਨਾਨਕ ਦੀ ਧਰਤੀ ਹੈ, ਬਾਬੇ ਨਾਨਕ ਨੇ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਉਹਦੇ ਤੇ ਜਦੋਂ ਅਸੀਂ ਚੱਲਾਂਗੇ ਤੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਹੈਗਾ, ਉਹਦੇ ਤੇ ਅਮਲ ਕਰਾਂਗੇ ਜਦੋਂ, ਪੜ੍ਹਨ ਨਾਲ ਕੁਛ ਨਹੀਂ ਹੋਣਾ, ਠੀਕ ਹੈ, ਪੜ੍ਹਨ ਨਾਲ ਕੁਛ ਨਹੀਂ ਹੋਣਾ। ਤੇ ਜਿਨ੍ਹਾਂ ਨੇ ਇਸ ਦੇ ਨਾਮ ਦੀਆਂ ਵਰਦੀਆਂ ਪਾਈਆਂ ਹੋਈਆਂ ਉਹ ਸਭ ਤੋਂ ਵੱਧ ਠੱਗ ਸਾਬਤ ਹੋਏ ਹੈ। ਤਾਂ ਇਸ ਕਰਕੇ ਕਈ ਵਾਰੀ ਮਤਲਬ ਲੱਗਦਾ ਹੁੰਦਾ ਕਿ ਮੇਰਾ ਇਹ ਵਿਸ਼ਾ ਨਹੀਂ, ਪਰ ਮੈਂ ਗੱਲ ਕਰਦਾ ਵੀ ਜੇ ਅਸੀਂ ਅੰਮ੍ਰਿਤ ਸੰਚਾਰ ਕਰਾਉਂਦੇ ਹਾਂ ਜਾਂ ਆਪਾਂ ਕਿਸੇ ਨੂੰ ਮਤਲਬ ਇਸ ਪਾਸੇ ਲੈ ਕੇ ਆਉਂਦੇ ਹਾਂ, ਪਰ ਉਹਦਾ ਕਿਰਦਾਰ ਦੀ ਪਹਿਲਾਂ ਪਛਾਣ ਹੋਣੀ ਚਾਹੀਦੀ ਹੈ। ਜਿੰਨਾ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਪੱਗਾਂ ਬੰਨ੍ਹ ਕੇ ਕੀਤਾ, ਉਹਨਾਂ ਹੋਰ ਕਿਸੇ ਨੇ ਨਹੀਂ ਕੀਤਾ। ਤੇ ਇਸ ਕਰਕੇ ਅੱਜ ਜਿਹੜੀ ਹੈਗੀ ਹੈ ਪੱਗ ਦੀ ਕੀਮਤ ਜਿਹੜੀ ਹੈਗੀ ਹੈ ਦੁੱਖ ਨਾਲ ਕਹਿਣਾ ਪੈ ਰਿਹਾ ਇਹਨਾਂ ਲੋਕਾਂ ਕਰਕੇ ਜਿਨ੍ਹਾਂ ਨੇ ਮਤਲਬ ਪੰਜਾਬ ਨੂੰ ਬਰਬਾਦ ਕੀਤਾ ਔਰ ਚਿਹਰੇ ਆਪਣੇ ਵਿਖਾ ਕੇ। ਉਹ bhagwant mann ਨੇ ਪੱਗ ਬੰਨ੍ਹਣੀ ਸ਼ੁਰੂ ਕੀਤੀ, ਆ ਰਾਜੇ ਵੜਿੰਗ ਹੋਰਾਂ ਨੇ ਪੱਗਾਂ ਬੰਨ੍ਹਣੀ ਸ਼ੁਰੂ ਕੀਤੀਆਂ। ਇਹ ਠੱਗੀ ਦਾ ਇਹਨਾਂ ਨੇ ਹੁਣ ਮਤਲਬ ਇੱਕ ਉਹ ਬਣਾ ਦਿੱਤਾ ਵੀ ਇਹ ਤਾਂ ਠੱਗਾਂ ਦੇ ਸਿਰ ਤੇ ਬੰਨੀਆਂ ਜਾਂਦੀਆਂ।
ਮੇਰੇ ਵਰਗੇ ਬੰਦੇ ਦੀ ਕਦੇ ਮਨ ਕਰਦਾ ਤੇ ਫਿਰ ਮੈਂ ਸੋਚਦਾ ਜਦੋਂ ਆਹ ਬੰਦੇ ਇਸ ਕਿਰਦਾਰਾਂ ਵਾਲੇ ਪੱਗਾਂ ਬੰਨ੍ਹ ਕੇ ਬੈਠੇ ਆ, ਜਦੋਂ ਇਹੋ ਜਿਹੇ ਨੂੰ ਪਰਮਾਤਮਾ ਨਸ਼ਟ ਕਰ ਦੂਗਾ, ਜਦੋਂ ਇਹ ਆਪਣੇ ਟਿਕਾਣੇ ਤੇ ਪਹੁੰਚ ਜਾਣਗੇ ਕਿਤੇ, ਉਦੋਂ ਅਸੀਂ ਵੀ ਇਹ ਸੋਚਾਂਗੇ ਕਿ ਜਦੋਂ ਕੀਮਤ ਹੋਊਗੀ ਇਸ ਦੀ। ਅੱਜ ਦੇ ਜਿਹੜੇ ਹੈਗੀ ਆ ਬਹੁਤ ਕੀਮਤ ਬਹੁਤ ਘਟੀਆ ਤੇ ਠੱਗ ਲੋਕਾਂ ਨੇ ਜਿਹੜੀ ਪੱਗ ਦਾ ਜਿਹੜਾ ਹੈਗੀ ਨੀਵੀਂ ਕੀਤੀ ਹੋਈ ਹੈ। ਤਾਂ ਕਿਰਦਾਰਾਂ ਨੂੰ ਪੱਗ ਬੰਨ੍ਹਣੀ ਚਾਹੀਦੀ ਹੈ, ਜਿਹੜੇ ਠੱਗਾਂ ਦੇ ਜਿਹੜੇ ਹੈਗੇ ਇਹਨਾਂ ਤੋਂ ਕੋਈ ਇਹੋ ਜਿਹਾ ਸਿਸਟਮ ਬਣਨਾ ਚਾਹੀਦਾ। ਅਕਾਲ ਤਖਤ ਤੇ ਕੋਈ ਇਹੋ ਜਿਹਾ ਹੁਕਮਨਾਮੇ ਜਾਰੀ ਹੋਣੇ ਚਾਹੀਦੇ ਹੈ ਕਿ ਜਿਹੜੇ ਵਪਾਰ ਕਰ ਰਹੇ ਆ ਨਸ਼ਿਆਂ ਦੇ, ਉਹਨਾਂ ਨੂੰ ਕਿਉਂ ਸਿੱਖ ਪੰਥ 'ਚ ਰੱਖਿਆ ਹੋਇਆ? ਜਿਹੜੇ ਸਿੱਖ ਬਾਕੀ ਛੱਡ ਦਿਓ, ਜਿਹੜੇ ਸਿੱਖਾਂ ਦੇ ਪਰਚੇ ਦਰਜ ਹੋਏ ਆ, ਕੋਰਟਾਂ 'ਚ ਤਾਂ ਇਨਸਾਫ ਕਦੇ ਮਿਲਣੇ ਹੀ ਨਹੀਂ ਹੈਗੇ, ਤੇ ਫਿਰ ਉਹਨਾਂ ਚਿਰ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਤੁਸੀਂ ਜੇ ਸੁੱਚਾ ਸਿੰਘ ਲੰਗਾਹ ਵਰਗੇ ਨੂੰ ਕੱਢ ਸਕਦੇ ਹੋ ਤੇ ਕੀ ਗੱਲ ਜਿਹੜੇ ਸਾਡੇ ਬੱਚਿਆਂ ਨੂੰ ਮਰਵਾ ਰਹੇ ਆ, ਖਾਸ ਤੌਰ ਤੇ ਇਸ ਸਰੂਪ ਦੇ ਵਿੱਚ ਨਾਮ ਮਗਰ ਸਿੰਘ ਲੈ ਕੇ, ਘੱਟੋ ਘੱਟ ਉਹਨਾਂ ਦੇ ਖਿਲਾਫ ਤਾਂ ਅਕਾਲ ਤਖਤ ਦਾ ਜਥੇਦਾਰ ਕਾਰਵਾਈ ਕਰ ਸਕਦਾ। ਪਰ ਵਪਾਰੀ ਤਾਂ ਖੁਦ ਇਹ ਬਦਲ ਕੇ ਤੇ ਅਕਾਲ ਤਖਤ ਦਾ ਜਥੇਦਾਰ ਇਹਨਾਂ ਦਾ ਬਣਾਇਆ ਹੋਇਆ, ਐਸਜੀਪੀਸੀ ਇਹਨਾਂ ਦੀ, ਕਰਨਾ ਕੀ ਨਹੀਂ ਹੈਗਾ। ਤਾਂ ਸਾਰਾ ਸਿਸਟਮ ਜਿਹੜਾ ਇਹਦੇ ਜਾਲ 'ਚ ਹੈਗਾ, ਇਹਨੂੰ ਨਿਕਲਣ ਦੀ ਲੋੜ ਹੈ। ਜਦੋਂ ਹਾਲਾਤ ਠੀਕ ਹੋਣਗੇ ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਦੇ ਤੇ ਕੁਝ ਵਿਚਾਰਵਾਨ ਲੋਕ, ਮੇਰੇ ਵਰਗੇ ਬੰਦੇ ਦਾ ਤਾਂ ਵਿਸ਼ਾ ਨਹੀਂ ਹੈ, ਪਰ ਦੁੱਖ ਤਾਂ ਹੁੰਦਾ, ਦਿਖਦਾ ਤਾਂ ਹੈ ਨਾ, ਤਾਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਫਰਜ਼ ਬਣਦਾ ਉਹ ਵਿਚਾਰ ਕਰਨ ਇਹਦੇ ਤੇ, ਔਰ ਕਿਰਦਾਰ ਵਾਲੇ ਲੋਕਾਂ ਨੂੰ ਜਿਹੜੀ ਹੈਗੀ ਆ ਜਿਹੜੀ ਇਜਾਜ਼ਤ ਹੋਵੇ ਪੱਗ ਬੰਨ੍ਹਣ ਦੀ, ਬੇਕਿਰਦਾਰੇ ਲੋਕਾਂ ਤੋਂ ਤਾਂ ਵਾਪਸ ਲੈ ਲੈਣੀ ਚਾਹੀਦੀ ਹੈ।
ਅੱਛਾ, ਐਸਜੀਪੀਸੀ ਦਾ ਵੀ ਜ਼ਿਕਰ ਹੋਇਆ, ਮੈਂ ਇਹੀ ਗੱਲ ਕਰਨੀ ਚਾਹੁੰਦਾ। ਐਸਜੀਪੀਸੀ ਦੇ ਹੋਂਦ ਦੇ ਵਿੱਚ ਜਿਹੜੀ ਇੱਕ ਟੀਮ ਬਣਾਈ ਸੀਗੀ ਇਹਨਾਂ ਨੇ ਵਕੀਲਾਂ ਦੀ, ਉਸ ਦੇ ਦਾ ਉਹਨਾਂ ਦੇ ਆਧਾਰ ਦੇ ਉੱਤੇ, ਉਹਨਾਂ ਦੇ ਸੁਜੈਸ਼ਨ ਦੇ ਉੱਤੇ ਇੱਕ ਸ਼ਿਕਾਇਤ ਪੱਤਰ ਤਿਆਰ ਹੁੰਦਾ, ਉਹਦੇ ਵਿੱਚ ਇੱਕੀ ਨਾਂ ਪਾਏ ਗਏ ਨੇ ਔਰ ਉਹਨਾਂ ਨਾਵਾਂ ਦੇ ਵਿੱਚ ਇਹ ਇਤਰਾਜ਼ ਹੁਣ ਚੁੱਕਿਆ ਜਾ ਰਿਹਾ ਕਿ ਜਿਹੜੇ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਤਰੱਕੀਆਂ ਦਿੱਤੀਆਂ ਉਦੋਂ ਦੇ ਜਿਹੜੇ ਮੁਲਜ਼ਮ ਦੱਸੇ ਜਾਂਦੇ ਨੇ ਉਹਨਾਂ ਨੂੰ, ਉਹਨਾਂ ਦੇ ਨਾਂ ਵਿੱਚ ਲਿਖੇ ਹੀ ਨਹੀਂ ਗਏ, ਉਹਨਾਂ ਦੇ ਨਾਮ ਵਿੱਚ ਪਾਏ ਹੀ ਨਹੀਂ ਗਏ। ਚਾਰ ਆਈਪੀਐਸ ਅਫਸਰ ਇਹੋ ਜਿਹੇ ਨੇ ਜਿਨ੍ਹਾਂ ਦੇ ਨਾਮ ਵਿੱਚ ਨਹੀਂ ਪਾਏ ਗਏ, ਸੁਮੇਧ ਸੈਣੀ ਦਾ ਵਿੱਚ ਨਾਮ ਨਹੀਂ ਦਿੱਤਾ ਗਿਆ, ਕਿਸੇ ਦਾ ਨਾਮ ਨਹੀਂ ਦਿੱਤਾ ਗਿਆ, ਸਿਰਫ ਜਿਹੜੇ ਵਿਅਕਤੀ ਬਾਕੀ ਰਹਿੰਦੇ ਸੀ ਉਹਨਾਂ ਨੂੰ ਵਿੱਚ ਪਾ ਕੇ ਇੱਕੀ ਜਾਣਿਆਂ ਦੇ ਖਿਲਾਫ ਸ਼ਿਕਾਇਤ ਪੱਤਰ ਤਿਆਰ ਕਰ ਲਿਆ ਗਿਆ।
ਮੈਨੂੰ ਖੈਰ ਇਹਦੇ ਬਾਰੇ ਜਾਣਕਾਰੀ ਨਹੀਂ, ਮੈਂ ਮੈਂ ਕਹਾਂ ਕਿਹੜੇ ਨਾਮ ਹੈਗੇ ਉਹਨਾਂ ਦੇ ਵਿੱਚ। ਤੇ ਗੱਲ ਤਾਂ ਇਹ ਹੈ ਵੀ ਤੁਸੀਂ ਗੱਲ ਕੀਤੀ ਸੀ ਐਸਜੀਪੀਸੀ, ਹੁਣ ਇਹਨਾਂ ਦਾ ਪ੍ਰਧਾਨ ਵਕੀਲ ਹੈ, ਜਿਹਦਾ ਹੁਸ਼ਿਆਰਪੁਰ 'ਚ ਪੁਰਾਣਾ ਕਿਰਦਾਰ ਪਤਾ ਕਰਨਾ ਹੋਵੇ ਤੇ ਜਦੋਂ ਉਹ ਟਾਈਮ ਸੀ ਉਹ ਖਾੜਕੂਵਾਦ ਦਾ, ਤੇ ਉਦੋਂ ਇਹਨਾਂ ਦੇ ਰੋਲ ਕੀ ਰਹੇ ਸਾਰੀ ਦੁਨੀਆ ਜਾਣਦੀ ਹੈ, ਹੁਸ਼ਿਆਰਪੁਰ 'ਚ ਪਤਾ ਕਰਾ ਲੈਣ, ਤੇ ਇਹ ਅੱਜ ਮਤਲਬ ਇਨਸਾਫ ਦਿਵਾਉਣਗੇ। ਤਾਂ ਸੋ ਇਸ ਘਟਨਾ ਦਾ ਮੈਨੂੰ ਨਹੀਂ ਪਤਾ ਵੀ ਕੌਣ ਨੇ ਰਹੇ, ਕੀ ਨਾਮ ਕਿਹੜੇ ਹੈਗੇ, ਮੈਂ ਇਹਦੇ ਬਾਰੇ ਜਾਣਕਾਰੀ ਹੋਈ ਤਾਂ ਅਗਲੀ ਵਾਰੀ ਆਪਾਂ ਗੱਲ ਕਰਾਂਗੇ। ਪਰ ਇਹਨਾਂ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹੀ ਲੋਕ ਨੇ ਜਿਨ੍ਹਾਂ ਦੇ ਬਗਲ ਵਿੱਚ ਕਹਿੰਦੇ ਛੁਰੀ, ਮੂੰਹ ਤੇ ਰਾਮ ਰਾਮ, ਇਹ ਖੰਜਰ ਇਹਨਾਂ ਨੇ ਆਪਣੀਆਂ ਪਿੱਠਾਂ ਦੇ ਪਿੱਛੇ ਲੁਕੋਏ ਹੋਏ ਆ, ਜਦੋਂ ਮੌਕਾ ਮਿਲਦਾ ਉਦੋਂ ਮਾਰਦੇ ਆ। ਤੇ ਇਹਨਾਂ ਤੋਂ ਕਦੇ ਇਹੋ ਜਿਹੇ ਇਨਸਾਫ ਦੀ ਉਮੀਦ ਕੀਤੀ ਨਹੀਂ ਜਾ ਸਕਦੀ, ਨਾ ਹੀ ਆਹ ਸਰਕਾਰ ਤੋਂ ਕੀਤੀ ਜਾ ਸਕਦੀ ਹੈ ਜੇ ਆਪਾਂ ਕਹੀਏ। ਪਰ ਇਹ ਜਿਹੜੇ ਪਾਪ ਹੈਗੇ ਆ ਉਹ ਸਾਹਮਣੇ ਜ਼ਰੂਰ ਆਉਣਗੇ। ਲੋਕਾਂ 'ਚ ਨਫ਼ਰਤ ਜਿਹੜੀ ਹੈਗੀ ਇਹਨਾਂ ਸਾਰਿਆਂ ਪ੍ਰਤੀ ਜਿਹੜੀ ਵੱਧ ਰਹੀ ਹੈ, ਤੇ ਜਦੋਂ ਨਫ਼ਰਤ ਵਧੂਗੀ ਤਾਂ ਆਪਣੇ ਆਪ ਕੋਈ ਨਾ ਕੋਈ ਨਵਾਂ ਸੂਰਜ ਪੰਜਾਬ 'ਚ ਜਦੋਂ ਚੜ੍ਹਨ ਦਾ ਕੋਈ ਬਣੂਗਾ ਆਪਣਾ ਕੋਈ ਸਬੱਬ, ਤਾਂ ਉਹਦੇ ਵਿੱਚ ਜਦੋਂ ਇਹ ਇਹਨਾਂ ਚੀਜ਼ਾਂ ਦੇ ਨਾਲ ਬਹੁਤ ਸਹਾਇਤਾ ਹੋਊਗੀ।
ਇੱਕ ਗੱਲ ਨਾ ਆਪ ਮੁਹਾਰੇ ਹੁੰਦੀ ਹੈ ਕਿ ਹੁਣ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਅਕਾਲੀ ਦਲ ਵੱਲੋਂ, ਇਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਬਚਾਉਣ ਲਈ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਦੇ ਸਿਰ ਤੇ ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਦੇ ਵੀ ਇਲਜ਼ਾਮ ਨੇ, ਇਹਨਾਂ ਦੇ ਸਿਰ ਤੇ ਚੁਰਾਸੀ ਦੇ ਵੀ ਇਲਜ਼ਾਮ ਕਿਤੇ ਨਾ ਕਿਤੇ ਲੱਗ ਜਾਂਦੇ ਨੇ, ਕਦੀ ਨਸ਼ੇ ਦੇ ਇਲਜ਼ਾਮ ਲੱਗ ਜਾਂਦੇ ਨੇ, ਤੇ ਹੁਣ ਉਹ ਸਭ ਤੋਂ ਬਚਾਉਣ ਦੇ ਵਾਸਤੇ, ਆਪਣੀ ਸਾਖ ਬਚਾਉਣ ਲਈ, ਜਿਵੇਂ ਤੁਸੀਂ ਦੱਸਦੇ ਸੀਗੇ, ਇਹ ਕਿਤੇ ਨਾ ਕਿਤੇ ਆਖਰੀ ਕੋਸ਼ਿਸ਼ ਹੈ। ਤੁਸੀਂ ਵੀ ਇਹੀ ਮੰਨਦੇ ਹੋ ਕਿ ਆਖਰੀ ਕੋਸ਼ਿਸ਼ ਕਿਤੇ ਨਾ ਕਿਤੇ ਬਾਦਲ ਪਰਿਵਾਰ ਕਰਦਾ ਨਜ਼ਰ ਆ ਰਿਹਾ?
ਕਰੀ ਜਾਵੇ ਜੀ, ਚੰਗੀ ਗੱਲ। ਮੈਂ ਤਾਂ ਇਹਨਾਂ ਨੂੰ ਇਸ ਗੱਲ ਨੂੰ ਚੰਗਾ ਸਮਝਦਾ ਕਿ ਬਾਦਲ ਪਰਿਵਾਰ ਹੀ ਜਿਹੜਾ ਕੋਈ ਬਚਦਾ ਖੁਚਦਾ ਉਹਨੂੰ ਤਬਾਹ ਕਰ ਦੇਵੇ ਤਾਂ ਚੰਗੀ ਗੱਲ ਹੈ। ਹੋ ਸਕਦਾ ਲੋਕਾਂ ਨੂੰ ਫਿਰ ਭੁਲੇਖਾ ਪੈ ਜੇ, ਇਹ ਟੱਬਰ ਮਗਰੋਂ ਲਹਿ ਕੇ ਕੋਈ ਹੋਰ ਠੱਗ ਆ ਜਾਣ, ਮੈਂ ਨਾਮ ਲਏ ਜਿਹੜੇ ਤੁਹਾਨੂੰ, ਫਿਰ ਦੁਬਾਰਾ ਲੋਕਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰਨ। ਤੇ ਕਿਰਪਾ ਕਰੇ ਬਾਦਲ ਪਰਿਵਾਰ ਹੀ ਚੜ੍ਹਿਆ ਰਵੇ ਇਸ ਅਕਾਲੀ ਦਲ ਦੇ ਮੋਢਿਆਂ ਤੇ, ਤੇ ਜਿਹੜੇ ਬਾਕੀ ਬਚਦੇ ਸਾਹ ਖਤਮ ਕਰਨ ਜਿਹੜੇ ਹੈਗੇ ਉਹਦੇ ਵਾਸਤੇ ਸਹਾਈ ਹੋਊਗਾ। ਆ ਯਾਤਰਾ ਕਹਿੰਦੇ ਹੁਣ ਕੱਢਣੀ ਹੈ ਇੱਕ, ਤੇ ਮੈਂ ਉਦੋਂ ਪਹਿਲਾਂ ਵੀ ਅਪੀਲ ਕਰਦਾ, ਨਾਲ ਨਾਲ ਚੱਲਾਂਗੇ ਅਸੀਂ, ਦੱਸਾਂਗੇ ਲੋਕਾਂ ਨੂੰ, ਪੁੱਛਾਂਗੇ ਵੀ ਪੁੱਛੋ ਕੀ ਕਰਨ ਆਏ ਹੋਏ ਆ, ਪੰਜਾਬ ਕਿਹਨੇ ਲੁੱਟਿਆ ਹੋਇਆ, ਲੋਕਾਂ ਨੂੰ ਸਵਾਲ ਕਰਨੇ ਬਣਦੇ। ਪੰਜਾਬ ਬਚਾਉਣ ਵਾਸਤੇ ਤੁਰੇ, ਪੰਜਾਬ ਕਿਹਨੇ ਲੁੱਟ ਲਿਆ? ਪੰਜਾਬ ਦੇ ਲੋਕਾਂ ਨੇ ਲੁੱਟ ਲਿਆ। ਜੇ ਤੁਸੀਂ ਲੁੱਟਿਆ ਹੋਇਆ ਫਿਰ ਤੁਸੀਂ ਕਿਵੇਂ ਬਚਾ ਦਿਓਗੇ? ਤਾਂ ਬੜੀਆਂ ਮਤਲਬ ਯਾਤਰਾਵਾਂ ਚੱਲ ਰਹੀਆਂ, ਹੋਰ ਵੀ ਸਮਾਜ ਸੇਵੀ ਤੁਰੇ ਹੋਏ ਆ, ਪਰ ਨਾ ਤਾਂ ਕੋਈ ਨਸ਼ਿਆਂ ਦੀ ਗੱਲ ਕਰਦਾ, ਨਾ ਕੋਈ ਅੱਜ ਜਿਹੜਾ ਗੈਂਗਸਟਰ ਬਣਾ ਕੇ ਨੌਜਵਾਨਾਂ ਨੂੰ ਐਨਕਾਊਂਟਰ ਫੇਕ ਕੀਤੇ ਜਾਏ। ਦੋ ਗੱਲਾਂ ਤਾਂ ਕੋਈ ਕਰਦਾ ਹੀ ਨਹੀਂ ਹੈਗਾ। ਜਾਂ ਬਾਕੀ ਗੱਲਾਂ ਜਿਹੜੀਆਂ ਲੋਕ ਲੁਭਾਵਣੀਆਂ ਹੈਗੀਆਂ, ਜਿਹੜੀਆਂ ਚੰਗੀਆਂ ਲੱਗਦੀਆਂ ਹੁਣ, ਠੀਕ ਆ, ਮੁਫਤ ਦੀਆਂ ਗੱਲਾਂ ਵਾਲੀਆਂ, ਉਸ ਤੋਂ ਪਾਸੇ ਕੋਈ ਜਾਂਦਾ ਹੀ ਨਹੀਂ ਹੈਗਾ। ਪਰ ਲੋਕ ਜਿਹੜੇ ਜਾਗੇ ਹੋਏ ਹੈਗੇ ਆ, ਇਹਨਾਂ ਯਾਤਰਾਵਾਂ ਨੇ ਇਹਨਾਂ ਨੂੰ ਹੋਰ ਜਲੂਸ ਕੱਢਣਾ। ਜਦੋਂ ਲੋਕਾਂ 'ਚ ਜਾਣਗੇ ਤਾਂ ਉਦੋਂ ਲੋਕਾਂ ਦਾ ਵੀ ਪਤਾ ਲੱਗੂਗਾ ਕਿ ਲੋਕ ਅਜੇ ਜਾਗੇ ਵੇ ਕਿ ਨਹੀਂ ਜਾਗੇ ਹੋਏ। ਭਾਵੇਂ ਲੋਕ ਡਰਦੇ ਆ, ਇਹ ਡਰ ਪਤਾ ਨਹੀਂ ਪੰਜਾਬ ਦੇ ਖੂਨ 'ਚ ਹੱਡਾਂ 'ਚ ਕਦੋਂ ਦਾ ਵੜ ਗਿਆ। ਨਹੀਂ ਤਾਂ ਇਹੋ ਜਿਹੇ ਚੋਰ ਉਚੱਕੇ ਜਿਹੜੇ ਤੁਹਾਨੂੰ ਲੁੱਟ ਕੇ ਖਾ ਗਏ ਹੁਣ, ਤੇ ਉਹ ਫਿਰ ਹਿੰਮਤ ਕਰਨ ਪਿੰਡ 'ਚ ਵੜਨ ਦੀ, ਤੁਹਾਡੇ ਤੁਹਾਡੇ ਇਲਾਕੇ 'ਚ ਆਉਣ ਦੀ ਕੋਸ਼ਿਸ਼ ਕਰਨ। ਤੇ ਇੱਥੇ ਆ ਕੇ ਸਾਡਾ ਪੰਜਾਬੀਆਂ ਦਾ ਕਿਰਦਾਰ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਸਮਾਜਿਕ ਤੌਰ ਤੇ ਅਸੀਂ ਬਹੁਤ ਥੱਲੇ ਆਏ ਹੋਏ ਹਾਂ, ਜਿਹੜਾ ਨਿੱਜ ਦੀ ਖਾਤਰ ਅਸੀਂ ਸਵਾਲ ਵੀ ਨਹੀਂ ਕਰ ਸਕਦੇ। ਮੈਂ ਕੀ ਵੱਖਰਾ ਕਰ ਰਿਹਾ? ਸਵਾਲ ਹੀ ਕਰ ਰਿਹਾ ਨਾ, ਜੋ ਚੀਜ਼ ਕੋਈ ਨਹੀਂ ਕਰ ਰਿਹਾ, ਹੋਰ ਕੋਈ ਵੱਖਰੀ ਗੱਲ ਤਾਂ ਨਹੀਂ ਕਰ ਰਿਹਾ। ਜੋ ਸਾਹਮਣੇ ਦਿਖਾਈ ਦਿੰਦਾ ਉਹਦੇ ਤੇ ਸਵਾਲ ਕੀਤੇ ਹੈ, ਭਾਵੇਂ ਉਹ ਜੁਡੀਸ਼ੀਅਲ ਸਿਸਟਮ ਹੈ, ਭਾਵੇਂ ਉਹ ਬਿਊਰੋਕਰੇਟ ਦਾ ਸਿਸਟਮ ਹੈ, ਭਾਵੇਂ ਪੋਲੀਟੀਸ਼ਨ ਹੈ। ਕੀ ਲੋਕਾਂ ਨੂੰ ਪੰਜਾਬ ਦੇ ਨੂੰ ਹੋਇਆ ਹੋਇਆ, ਕਿਉਂ ਨਹੀਂ ਸਵਾਲ ਕਰਦੇ ਇਹ? ਹੋਰ ਮੈਂ ਮੇਰੇ ਤੋਂ ਕੀ ਸਿੱਖਿਆ ਜਾ ਸਕਦਾ? ਜੇ ਅਸੀਂ ਕੁਛ ਗਵਾ ਦੀ ਸਮਰੱਥਾ ਰੱਖਦੇ ਹਾਂ ਤਾਂ ਉਹਨਾਂ ਨੇ ਖੋਹ ਹੀ ਲੈਣਾ, ਨਾ ਤੁਸੀਂ ਗਵਾਓ, ਤੁਸੀਂ ਬਹਿ ਜਾਓ ਆਪਣਾ ਲੁਕੋ ਕੇ, ਤੇ ਇਹਨਾਂ ਨੇ ਵੈਸੇ ਲੁੱਟ ਲੈਣਾ, ਟੈਕਸਾਂ 'ਚ ਲੁੱਟ ਲੈਣਾ ਤੁਹਾਨੂੰ, ਹੋਰ ਕਿਸੇ ਤਰੀਕੇ ਨਾਲ ਲੁੱਟ ਲੈਣਾ, ਤੁਹਾਡੀਆਂ ਰਜਿਸਟਰੀਆਂ, ਜੋ ਵੀ ਕਰਪਸ਼ਨ ਕਿੱਥੇ ਪਹੁੰਚੀ ਹੋਈ ਹੈ, ਉਹ ਹਮੇਸ਼ਾ ਤੋਂ ਰਹੀ ਹੈ। ਕਿੱਥੋਂ ਕਿੱਥੋਂ ਬਚਾ ਲਓਗੇ ਤੁਸੀਂ ਇਹਨੂੰ? ਤੁਸੀਂ ਸਿਰਫ ਤਾਂ ਬਚਾ ਸਕਦੇ ਹੋ, ਇਹਨਾਂ ਨੂੰ ਸਵਾਲ ਕਰੋ ਤੇ ਆਪਣੀ ਤਾਕਤ ਪਛਾਣੋ। ਜਿੱਦੇ ਪੰਜਾਬੀਆਂ ਨੂੰ ਵੀ ਪਤਾ ਲੱਗ ਗਿਆ ਕਿ ਮਾਲਕ ਅਸੀਂ ਹੈ ਤੇ ਇਹ ਨੌਕਰ ਜਿਹੜੇ ਗੰਦੇ ਅਸੀਂ ਚੁਣ ਬੈਠੇ ਸੀਗੇ, ਹੁਣ ਅਸੀਂ ਆਪਦੇ ਪੁੱਤਾਂ ਦੇ ਵਿੱਚੋਂ ਆਪ ਵੇਖਾਂਗੇ। ਇਲੈਕਸ਼ਨ ਜਿਹੜੇ ਸਿਰ ਤੇ ਆਏ ਖੜੇ ਆ ਪੰਚਾਇਤਾਂ ਦੇ ਜਾਂ ਹੋਰ ਲੋਕਲ ਬਾਡੀ ਦੇ, ਇੱਥੇ ਹੀ ਜੇ ਪੰਜਾਬ ਜਾ ਕੇ ਤਾਂ ਮਤਲਬ ਇੱਕ ਬਹੁਤ ਵਧੀਆ ਸਮਾਂ। ਬਿਲਕੁਲ ਇਹਨਾਂ ਨੂੰ ਨਕਾਰਿਆ ਜਾਵੇ ਹੁਣ ਤੱਕ ਦੀ ਲੀਡਰਸ਼ਿਪ ਨੂੰ। ਆਮ ਘਰਾਂ ਦੇ ਵਿੱਚੋਂ ਜਿਹੜੇ ਹੈਗੇ ਆ ਬੱਚੇ ਜਿਹੜੇ ਹੈਗੇ ਆ, ਉਹ ਬਿਲਕੁਲ ਨਵੀਂ ਲੀਡਰਸ਼ਿਪ ਦੇ ਤੌਰ ਤੇ ਪੰਜਾਬ ਵਿੱਚ ਇਸ ਟਾਈਮ ਸਖਤ ਲੋੜ ਹੈ। ਤੇ ਇਹਦੇ ਤੇ ਜਿੰਨੀ ਜੋਗੇ ਅਸੀਂ ਉਹ ਚਿੜੀ ਦੇ ਜੰਗਲ ਦੀ ਅੱਗ 'ਚ ਪਾਣੀ ਪਾਉਣ ਵਾਲੀ ਗੱਲ ਹੈ ਮੇਰੀ ਤਾਂ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਕਾਫਲਾ ਹੋ ਰਿਹਾ ਵੱਡਾ, ਕੁਛ ਲੋਕਾਂ 'ਚ ਜਾਗਰਤੀ ਆ ਰਹੀ ਹੈ ਔਰ ਲੋਕਾਂ ਕੋਲ ਹੁਣ ਆਪਸ਼ਨ ਵੀ ਕੋਈ ਨਹੀਂ ਰਹੀ, ਤਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਕਾਫੀ ਬਦਲਾਅ ਵੇਖਣ ਨੂੰ ਮਿਲੇਗਾ।
ਯਾਤਰਾਵਾਂ ਦੀ ਗੱਲ ਚੱਲੀ ਹੈ, ਮੈਂ ਯਾਤਰਾਵਾਂ ਤੇ ਹੀ ਆਉਣਾ ਚਾਹੁੰਦਾ ਹਾਂ। ਸੁਖਬੀਰ ਸਿੰਘ ਬਾਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਯਾਤਰਾ ਸ਼ੁਰੂ ਕਰ ਦਿੱਤੀ ਗਈ, ਲੱਖੇ ਸਿਧਾਣੇ ਵੱਲੋਂ ਆਪਣੀ ਯਾਤਰਾ ਸ਼ੁਰੂ ਕਰ ਦਿੱਤੀ ਗਈ। ਤੁਹਾਡਾ ਕੀ ਵਿਚਾਰ ਹੈਗਾ ਨਾ ਯਾਤਰਾਵਾਂ ਉੱਤੇ, ਖਾਸ ਤੌਰ ਤੇ ਜਿਹੜੀਆਂ ਪੰਜਾਬ ਪੱਧਰ ਤੇ ਚੱਲ ਰਹੀਆਂ?
ਤੁਸੀਂ ਹੁਣ ਲੱਖੇ ਸਿਧਾਣੇ ਹੋਰਾਂ ਦਾ ਨਾਮ ਲਿਆ, ਮੈਂ ਇਹਨਾਂ ਦਾ ਕਦੇ ਜ਼ਿਕਰ ਨਹੀਂ ਕਰਦਾ ਹੁੰਦਾ।
Subscribe to One India channel and never miss an update.
ਤੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦਾ ਤੇਰਾਂ ਹਜ਼ਾਰ ਪਿੰਡ ਹੈ ਤੇ ਜੇ ਪੰਜ ਪਿੰਡ ਰੋਜ਼ ਦੇ ਇਹ ਕੱਢਣ ਤਾਂ ਲਾ ਲਓ ਹਿਸਾਬ ਤੁਸੀਂ ਕਿੰਨੇ ਸਾਲ ਲੱਗਣੇ, ਅੱਠ ਸੱਤ ਦਾ ਦਸ ਸਾਲ ਲੱਗਣਗੇ ਪੰਜਾਬ ਦੀ ਯਾਤਰਾ ਕਰਨ ਵਾਸਤੇ। ਤੇ ਜੇ ਬਠਿੰਡੇ ਦੀ ਯਾਤਰਾ ਕਰਨੀ ਤਾਂ ਉਹਨੇ ਤਾਂ ਕਿਹਾ ਹੀ ਹੋਇਆ, ਨਾਲੇ ਕੋਈ ਕੋਈ ਲੁਕਵੇਂ ਛੁਪੇ ਮੈਂ ਨਹੀਂ, ਉਹ ਕਹਿੰਦਾ ਵੀ ਮੈਂ ਇਲੈਕਸ਼ਨ ਲੜਨਾ, ਠੀਕ ਹੈ ਇਲੈਕਸ਼ਨ ਲੜਨਾ ਕੋਈ ਗੁਨਾਹ ਥੋੜ੍ਹਾ ਹੈਗਾ, ਪਰ ਉਹਨੂੰ ਰੂਪ ਉਹੀ ਦਿੱਤਾ ਜਾਵੇ। ਪਰ ਗੱਲ ਜੇ ਕਰਨੀ ਤਾਂ ਫਿਰ ਕਰੋ ਨਾ। ਹੁਣ ਅਸੀਂ ਯਾਤਰਾ ਸ਼ੁਰੂ ਕੀਤੀ ਹੈ, ਕੋਈ ਯਾਤਰਾ ਨਹੀਂ, ਸਾਂ ਉਲੀਕਦੇ ਹਾਂ ਜਿਹੜੇ ਪਾਸੇ ਲੋਕਾਂ ਦਾ ਸੁਨੇਹਾ ਆਉਂਦਾ ਅਸੀਂ ਉੱਧਰ ਜਾਂਦੇ ਹਾਂ। ਕੁਛ ਲੋਕ ਕਹਿੰਦੇ ਸਾਨੂੰ ਵੀ ਸਾਡੇ ਇਲਾਕੇ 'ਚ ਆ ਕੇ ਸਾਡੀ ਗੱਲ ਕਰਕੇ ਜਾਓ ਜੀ, ਅਸੀਂ ਵੀ ਪੰਜ ਸੱਤ ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰੀਦੀ ਹੈ, ਕੋਈ ਗਿਣਿਆ ਮਿਥਿਆ ਨਹੀਂ। ਪੰਜਾਬ ਦਾ ਕੋਈ ਕੋਨਾ ਹੋਵੇ, ਸੱਥ ਹੋਣੀ ਚਾਹੀਦੀ ਹੈ, ਪਿੰਡ 'ਚ ਖੜੇ ਦਸ ਵੀਹ ਪੰਜਾਹ ਲੋਕ ਵੀ ਹੋਣੇ ਚਾਹੀਦੇ ਆ ਤੇ ਗੱਲ ਸੁਣਨ ਵਾਲੇ। ਅਸੀਂ ਆਪਣੀ ਗੱਲ ਕਰ ਲੈਂਦੇ ਹਾਂ, ਪਰ ਉਹ ਗੱਲ ਜਿਹੜੀ ਹੈਗੀ ਆ ਉਹ ਤਾਂ ਕਰੋ, ਲੋਕਾਂ ਨੂੰ ਉਹਨੂੰ ਦੱਸੋ ਤਾਂ ਸਹੀ ਵੀ ਮਾਲਕ ਕੌਣ ਹੈ, ਹੱਲ ਤਾਂ ਦੱਸੋ, ਆਹ ਗੱਲ ਤਾਂ ਕਰੋ। ਗੈਂਗਸਟਰ ਬਣਾ ਕੇ ਲੱਖੇ ਹੋਰੀ ਤਾਂ ਖੁਦ ਇਸ ਵਿੱਚੋਂ ਨਿਕਲ ਕੇ ਆਏ ਹੋਏ ਆ, ਇਸ ਅੱਗ ਚੋਂ ਸੜੇ ਹੋਏ ਆ, ਜੇ ਉਹ ਵੀ ਅੱਜ ਨਹੀਂ ਗੱਲ ਕਰਦੇ ਝੂਠੇ ਮੁਕਾਬਲਿਆਂ ਤੇ, ਤੇ ਦੁੱਖ ਵਾਲੀ ਗੱਲ ਹੈ। ਮੈਂ ਤਾਂ ਉਮੀਦ ਰੱਖਦਾ ਇਹਨਾਂ ਲੋਕਾਂ ਤੋਂ ਕਿ ਆਉਣ ਵਾਲੇ ਸਮੇਂ 'ਚ ਕੁਝ ਚੰਗਾ ਕਰਨ। ਨੌਜਵਾਨਾਂ ਦੇ ਵਿੱਚੋਂ ਹੀ ਤਾਂ ਉਮੀਦ ਕਰਦੇ ਆ, ਕੋਈ ਕਰ ਵੀ ਰਹੇ, ਆਪਣਾ ਘਰ ਵੀ ਲਾ ਰਹੇ, ਆਪਣਾ ਸਮਾਂ ਵੀ ਲਾ ਰਹੇ, ਸਾਰਾ ਲਾ ਰਹੇ ਨਾ, ਤੇ ਗੱਲ ਉਹ ਕਿਉਂ ਨਹੀਂ ਕਰਦੇ ਜਿਹੜੀ ਕਰਨ ਵਾਲੀ ਹੈਗੀ ਹੈ। ਨਸ਼ਿਆਂ ਦੇ ਬਾਰੇ ਵੀ ਗੱਲ ਕਰਨੀ ਚਾਹੀਦੀ ਹੈ, ਖੁੱਲ੍ਹ ਕੇ ਕਰਨੀ ਚਾਹੀਦੀ ਹੈ, ਜਿਹੜੇ ਮੁਕਾਬਲੇ ਇਹਨਾਂ ਤੇ ਵੀ ਗੱਲ ਕਰਨੀ ਚਾਹੀਦੀ ਹੈ। ਇਲੈਕਸ਼ਨ ਲੜੋ, ਐਮਪੀ ਬਣੋ, ਠੀਕ ਹੈ, ਨਵੇਂ ਚਿਹਰੇ ਆਉਣੇ ਚਾਹੀਦੇ, ਪਰ ਆਪਾਂ ਉਵੇਂ ਇੱਕ ਬਰੈਕਟ ਦੇ ਵਿੱਚ ਨਾ ਖੇਡੀਏ। ਉਹ ਤਾਂ ਫਿਰ ਪੋਲੀਟੀਸ਼ੀਅਨ ਖੇਡਦੇ, ਫਿਰ ਸਾਡੇ ਤੇ ਉਹਦੇ 'ਚ ਫਰਕ ਹੀ ਹੋ ਗਿਆ। ਤੁਸੀਂ ਖੁੱਲ੍ਹ ਕੇ ਸਾਰੀ ਗੱਲ ਕਰੋ, ਇਕੱਲੇ ਪੰਜਾਬ ਪੰਜਾਬੀਅਤ ਨਾਲ ਨਹੀਂ ਬਚਾਇਆ ਜਾਣਾ, ਬੱਚਾ ਪੰਜਾਬ ਦੇ ਪੁੱਤ ਵੀ ਬਚਾਉਣੇ ਆਪਾਂ, ਨਸ਼ਿਆਂ ਤੋਂ ਬਚਾਉਣੇ ਹੈਗੇ ਆ, ਆ ਮੁਕਾਬਲਿਆਂ ਤੋਂ, ਪੁਲਿਸ ਦਿਆਂ ਤੋਂ ਬਚਾਉਣੇ ਹੈਗੇ, ਇਹਨਾਂ ਦੀ ਗੱਲ ਕਰਨੀ ਬਣਦੀ ਹੈ। ਬਾਕੀ ਸਵਾਗਤ ਹੈ ਸਗੋਂ ਕਰਨ ਇਹ, ਇਹਨਾਂ ਨੂੰ ਤਾਂ ਚੰਗੇ ਠੱਗਾਂ ਨਾਲ ਨਾ ਜਿਹੜੇ ਹੁਣ ਜਿਹੜੇ ਲੁਟੇਰੇ ਲੁੱਟਣ ਆਉਣਗੇ, ਇਹ ਤਾਂ ਫਿਰ ਅਫੈਕਟਡ ਨੇ ਸਿਸਟਮ ਦੇ ਵਿੱਚੋਂ ਲੱਖੇ ਸਿਧਾਣੇ ਹੋਰੀ, ਤੇ ਜੋ ਕਰ ਰਹੇ ਚੰਗਾ ਕਰ ਰਹੇ, ਪਰ ਇਹਨੂੰ ਵਧੀਆ ਇਸ ਤੋਂ ਅੱਛਾ ਕੀਤਾ ਜਾ ਸਕਦਾ। ਬਰੈਕਟ ਵਿੱਚ ਨਾ, ਮੈਂ ਫਿਰ ਕਹਿੰਦਾ ਇੱਕ ਬਰੈਕਟ ਦੇ ਵਿੱਚ ਨਾ ਖੇਡਣ, ਖੁੱਲ੍ਹ ਕੇ ਆਉਣ। ਉਮੀਦ ਹੈ ਕਿ ਇਹ ਜਿਹੇ ਜਿਹੜੇ ਨੌਜਵਾਨ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਕਿਉਂ ਨਾ ਆਉਣ, ਪਰ ਜਦੋਂ ਅਸੀਂ ਲੱਗਦੇ ਹਾਂ ਕਿ ਅਸੀਂ ਮਤਲਬ ਕਿਸੇ ਖੇਡ ਦਾ ਹਿੱਸਾ ਹੈ, ਉਦੋਂ ਦੁੱਖ ਹੁੰਦਾ। ਪਰਮਾਤਮਾ ਕਰੇ ਕਿ ਸਭ ਕਾਮਯਾਬ ਹੋਣ ਨਵੇਂ ਲੋਕ ਇਹ, ਪਰ ਫਿਰ ਵੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨ, ਇਹ ਮੌਕਾ ਨਾ ਦੇਣ ਕਿਸੇ ਨੂੰ। ਹੁਣ ਮੈਨੂੰ ਪੰਜ ਛੇ ਸਾਲ ਹੋ ਗਏ ਗੱਲ ਕਰਦੇ ਨੂੰ, ਮੈਨੂੰ ਆਪਣਾ ਕਦੇ ਕੋਈ ਲਫ਼ਜ਼ ਨਹੀਂ ਵਾਪਸ ਲੈਣਾ ਪਿਆ, ਮੈਨੂੰ ਕਦੇ ਕਿਸੇ ਨੇ ਇਸ ਤਰ੍ਹਾਂ ਦੀ ਨੁਕਤਾਚੀਨੀ ਨਹੀਂ ਕੀਤੀ, ਹਾਂ ਭਾਈ ਤੂੰ ਆਹ ਗਲਤ ਕਰਦਾ। ਇਹਨਾਂ ਤੇ ਬੜੀਆਂ ਵਧੀਆ ਬਹੁਤ ਉਂਗਲਾਂ ਉੱਠਦੀਆਂ ਤਰ੍ਹਾਂ ਤਰ੍ਹਾਂ ਦੀਆਂ, ਪਰ ਅਸੀਂ ਕਿਉਂ ਉਸ ਤਰੀਕੇ ਨਾਲ ਚੱਲਦੇ ਹਾਂ ਕਿ ਕੋਈ ਉਂਗਲ ਤੁਹਾਡੇ ਵੱਲ ਉਠਾ ਸਕੇ? ਤੋ ਚੰਗੇ ਤਰੀਕੇ ਨਾਲ ਇਸ ਉਦਮ ਨੂੰ ਵਧੀਆ ਤਰੀਕੇ ਨਾਲ ਜਾਰੀ ਰੱਖਣਾ ਚਾਹੀਦਾ। ਜੇ ਠੱਗ ਚੋਰ ਯਾਤਰਾਵਾਂ ਕਰਨ ਨੂੰ ਫਿਰਦੇ ਆ ਤਾਂ ਫਿਰ ਉਹ ਜਿਹੜੇ ਲੱਗਦੇ ਕਿ ਠੀਕ ਕਰਦੇ ਆ, ਉਹਨਾਂ ਨੂੰ ਯਾਤਰਾਵਾਂ ਵੀ ਕਰਨੀਆਂ ਚਾਹੀਦੀਆਂ, ਇਲੈਕਸ਼ਨ ਵੀ ਲੜਨੇ ਚਾਹੀਦੇ ਆ, ਔਰ ਆਪਣਾ ਆਉਣ ਵਾਲੇ ਸਮੇਂ 'ਚ ਕਿਰਦਾਰ ਉੱਚਾ ਕਰਕੇ ਉਹ ਵਿਸ਼ੇ ਲੈ ਕੇ ਆਉਣੇ ਚਾਹੀਦੇ ਜਿਹੜੇ ਕਿ ਲਿਆਉਣੇ ਸਭ ਤੋਂ ਵੱਧ ਜ਼ਰੂਰੀ ਹੈ।
ਤੁਸੀਂ ਤੁਸੀਂ ਵੀ ਤਾਂ ਯਾਤਰਾ ਕਰਦੇ ਪਏ ਹੋ, ਤੁਸੀਂ ਨਸ਼ੇ ਨੂੰ ਵੀ ਉਭਾਰਦੇ ਪਏ ਹੋ, ਤੁਸੀਂ ਇਨਕਾਊਂਟਰਸ ਨੂੰ ਵੀ ਉਭਾਰਦੇ ਪਏ ਹੋ, ਪੁਰਾਣੀਆਂ ਨਵੀਆਂ ਸਾਰੀਆਂ ਗੱਲਾਂ ਕਰ ਰਹੇ ਹੋ। ਤੁਸੀਂ ਕਿਉਂ ਨਹੀਂ ਸੋਚਦੇ ਕਿ ਇਲੈਕਸ਼ਨਸ ਵਿੱਚ ਜਾਇਆ ਜਾਵੇ? ਕਿਉਂਕਿ ਲੋਕਾਂ ਨੂੰ ਇੱਕ ਇਹੋ ਜਿਹਾ ਨੁਮਾਇੰਦਾ ਚਾਹੀਦਾ, ਜੇ ਲੱਖੇ ਸਿਧਾਣੇ ਵਰਗਾ ਬੰਦਾ ਜਾ ਸਕਦਾ ਆ ਤੇ ਕੋਈ ਵੀ ਜਿਹੜਾ ਆਵਾਜ਼ ਚੱਕਦਾ ਉਹ ਜਾ ਸਕਦਾ ਹੈ, ਫਿਰ ਤੁਸੀਂ ਕਿਉਂ ਨਹੀਂ ਸੋਚਦੇ ਇਸ ਬਾਰੇ?
ਅਸੀਂ ਕਦੇ ਇਲੈਕਸ਼ਨ ਤੋਂ ਇਨਕਾਰੀ ਨਹੀਂ ਹੋਏ ਕਦੇ, ਮਤਲਬ ਅਜੇ ਹਾਲਾਤ ਹੀ ਨਹੀਂ ਹੋਏਗੇ। ਅੱਜ ਤੁਸੀਂ ਕਹੋ ਇਲੈਕਸ਼ਨ ਕੀ ਹੈ, ਹੁਣ ਤਾਂ ਇੱਕ ਲੋਕ ਸਭਾ ਇਲੈਕਸ਼ਨ ਆ ਗਿਆ ਤਾਂ ਦੋ ਤਿੰਨ ਮਹੀਨਿਆਂ 'ਚ ਹੀ ਆ ਗਿਆ ਨਾ, ਤੇ ਜੇ ਅਸੀਂ ਐਵੇਂ ਕਹੀਏ ਜਾ ਕੇ ਐਡੇ ਵੱਡੇ ਸਿਸਟਮ ਦੇ ਅੱਗੇ ਖੜ੍ਹ ਜਾਈਏ ਤੇ ਕੱਲ੍ਹ ਨੂੰ ਮਤਲਬ ਆਪਣੇ ਆਪਣੀਆਂ ਨੀਵਾਂ ਅੱਗੇ ਅੱਖਾਂ ਅੱਗੇ ਨੀਵੇਂ ਹੋਈਏ। ਜੇ ਤੁਸੀਂ ਸਮਰੱਥ ਹੋ, ਹੁਣ ਇਹ ਇਲੈਕਸ਼ਨ ਇਹਨਾਂ ਦੀ ਗੱਲ ਹੈ, ਲੱਖੇ ਹੋਰੀ ਨੇ ਪਹਿਲਾਂ ਐਮ ਐਲ ਏ ਦਾ ਵੀ ਲੜਿਆ, ਕੁਛ ਉਹਦੀ ਹੋਊਗੀ ਆਪਣੀ ਉਹਦੀ ਕੋਈ ਨਾ ਕੋਈ ਪਹੁੰਚ ਜਾਂ ਉਹਦਾ ਕੋਈ ਸਮਰੱਥਾ, ਤਾਂ ਹੀ ਉਹ ਲੱਗਿਆ ਹੋਇਆ ਨਾ। ਮੈਂ ਆਪਣੇ ਵਿੱਚ ਇਹ ਨਹੀਂ ਦੇਖਦਾ ਕਿ ਅਸੀਂ ਅੱਜ ਇਹਦਾ ਇੰਨੇ ਸਮਰੱਥ ਹੈਗੇ ਕਿ ਐਡੇ ਵੱਡੇ ਸਿਸਟਮ ਦੇ ਅਗੇਂਸਟ ਖੜੇ ਹੋ ਕੇ, ਜਿਵੇਂ ਜਿਵੇਂ ਇਹ ਕਮਜ਼ੋਰ ਹੁੰਦੇ ਆ, ਜਿਵੇਂ ਜਿਵੇਂ ਲੋਕਾਂ ਦੇ ਥੱਲੇ ਜਾਣਗੇ ਇਹ, ਤਾਂ ਅਗਾਂਹ ਸਤਾਈ ਆਊਗੀ, ਬੱਤੀ ਆਊਗੀ। ਇਹ ਕੋਈ ਇੱਕ ਇੱਕ ਦਿਨ ਦੀ ਖੇਡ ਹੈਗੀ ਹੈ। ਜਦੋਂ ਉਸ ਵਕਤ ਆਊਗਾ ਇਲੈਕਸ਼ਨ ਵੀ ਲੜਿਆ ਜਾਊਗਾ, ਕੋਈ ਇਲੈਕਸ਼ਨ ਤੋਂ ਇਨਕਾਰੀ ਨਹੀਂ। ਪਰ ਅੱਜ ਜਿਹੜਾ ਹੈਗਾ, ਮੈਂ ਵਾਰ-ਵਾਰ ਕਹਿੰਦਾ ਹੁੰਦਾ, ਲੋਕਾਂ ਨੂੰ ਜਾਗਣ ਦੀ ਲੋੜ ਹੈ। ਜਦੋਂ ਜਾਗੇ ਹੋਏ ਲੋਕ ਹੋਣਗੇ, ਆਪੇ ਚੁਣ ਲੈਣਗੇ ਉਹ। ਜੇ ਦੁਨੀਆ ਜਾਗਦੀ ਹੋਊਗੀ ਫਿਰ ਲੱਭ ਲੈਣਗੇ ਲੋਕ ਉਹ ਲੋਕ। ਉਦੋਂ ਉਦੋਂ ਜੇ ਇਸ ਯੋਗ ਅਸੀਂ ਹੋਵਾਂਗੇ ਤਾਂ ਲੋਕ ਆਪੇ ਵੇਖ ਲੈਣਗੇ। ਤੇ ਅਸੀਂ ਆਪ ਇਸ ਕਹਿ ਕੇ ਰੌਲਾ ਪਾਈਏ ਵੀ ਅਸੀਂ ਇਲੈਕਸ਼ਨ ਲੜਨਾ, ਮੇਰੇ ਤਾਂ ਜੇ ਅੱਜ ਦੀ ਡੇਟ 'ਚ ਇਹ ਗੱਲ ਅਜੇ ਹਜਮ ਨਹੀਂ ਆਉਂਦੀ। ਜੇ ਆਊਗੀ ਤਾਂ ਮੈਂ ਤਾਂ ਖੁੱਲ੍ਹਾ ਆਦਮੀ ਹਾਂ, ਮੈਂ ਤਾਂ ਦੱਸ ਵੀ ਦੇਊਂਗਾ। ਮੈਂ ਤਾਂ ਜੇ ਕਦੇ ਇਸ ਸੰਘਰਸ਼ ਤੋਂ ਥੱਕ ਵੀ ਗਿਆ ਮੰਨ ਲਓ, ਤਾਂ ਵੀ ਲੋਕਾਂ ਨੂੰ ਦੱਸ ਦੂੰਗਾ ਵੀ ਭਾਈ ਮੈਂ ਤਾਂ ਆਪਣਾ ਜਿੰਨੀ ਸਮਰੱਥਾ ਸੀ ਕਰ ਲਿਆ, ਜੋ ਆਪਦਾ ਘਰ-ਬਾਰ ਸੀ ਫੂਕਿਆ ਗਿਆ, ਹੁਣ ਹੋਰ ਸਮਰੱਥਾ ਵੀ ਨਹੀਂ ਹੈਗੀ ਤੇ ਹੁਣ ਤਾਕਤ ਵੀ ਨਹੀਂ ਹੈਗੀ, ਦੱਸ ਦਿਆਂਗੇ। ਜੇ ਇਲੈਕਸ਼ਨ ਲੜਨਾ ਹੋਗਾ ਤਾਂ ਵੀ ਦੱਸਾਂਗੇ। ਐ ਨਹੀਂ ਖੇਡਾਂ ਖੂਡਾਂ ਖੇਡਣੀ ਨਾ ਆਪਾਂ ਨੂੰ ਆਉਂਦੀਆਂ। ਬਿਲਕੁਲ ਸਮਾਂ ਜਦੋਂ ਆਊਗਾ, ਜਦੋਂ ਲੋਕ ਵੇਖਣਗੇ ਕਿ ਉਹ ਉਹਨਾਂ ਬੰਦਿਆਂ ਦੀ ਜੇ ਲੋੜ ਹੈਗੀ ਹੈ, ਤਾਂ ਇਲੈਕਸ਼ਨ ਵੀ ਲੜੇ ਜਾਣਗੇ। ਪਰ ਅੱਜ ਜਿਹੜੀ ਹੈਗੀ ਹੈ, ਲੋਕਾਂ ਨੂੰ ਜਗਾਉਣ ਦੀ ਲੋੜ ਹੈਗੀ ਹੈ। ਅੱਜ ਅਸੀਂ ਕੋਈ ਯਾਤਰਾਵਾਂ ਨਹੀਂ ਕਰ ਰਹੇ। ਜਿੱਥੇ ਕੋਈ ਲੋਕਾਂ ਦੀ ਆਵਾਜ਼ ਆਉਂਦੀ ਹੈ, ਜਿੱਥੇ ਕੋਈ ਕੋਈ ਸਾਨੂੰ ਕਹਿੰਦਾ ਵੀ ਸਾਨੂੰ ਸਾਡੇ ਘਰ ਸੜੇ ਹੋਏ ਹੈ, ਸਾਡੇ ਅੱਗ ਲੱਗੀ ਹੋਈ ਹੈ, ਆਓ ਭਾਈ ਕੋਈ ਸਾਡੇ ਚਾਰ ਲੋਕਾਂ ਨੂੰ ਦੱਸ ਕੇ ਜਾਓ, ਕੁਛ ਗੱਲਾਂ ਕਰੋ, ਤਾਂ ਉੱਥੇ ਜਾ ਕੇ ਉਹ ਲੋਕਾਂ ਨੂੰ ਦੱਸੀਦਾ ਵੀ ਤਾਕਤ ਤੁਸੀਂ ਹੋ, ਪਾਵਰ ਜਿਹੜੀ ਹੈਗੀ ਹੈ, ਕਿਸੇ ਸਰਕਾਰ ਨੇ ਆ ਕੇ ਤੁਹਾਡਾ ਕੁਛ ਨਹੀਂ ਕਰਨਾ। ਤੁਸੀਂ ਜਦੋਂ ਸਰਕਾਰਾਂ ਨੂੰ ਚੁਣਨ ਲੱਗ ਜਾਓਗੇ, ਸਿੱਖ ਲਓਗੇ, ਤਾਂ ਉਹ ਸਰਕਾਰਾਂ ਤੁਹਾਡੀ ਮਦਦ ਕਰ ਦੇਣਗੀਆਂ, ਤੁਹਾਡਾ ਕੁਛ ਦੇ ਨਹੀਂ ਸਕਦੀਆਂ ਤੁਹਾਨੂੰ, ਤੁਹਾਡੀ ਮਦਦ ਜ਼ਰੂਰ ਕਰ ਸਕਦੀਆਂ। ਕੁਛ ਚੀਜ਼ਾਂ ਜਿਹੜੀਆਂ ਪੰਜਾਬ 'ਚ ਅੱਜ ਇੰਪਲੀਮੈਂਟ ਹੋ ਜਾਣ ਤਾਂ ਪੰਜਾਬ ਇੱਕ ਮਹੀਨੇ ਵਿੱਚ ਜਿਉਂਦਾ ਹੁੰਦਾ, ਉਹ ਸਰਕਾਰ ਮਦਦ ਕਰ ਸਕਦੀ ਹੈ। ਤੇ ਉਹ ਸਰਕਾਰ ਮਦਦ ਉਹ ਕਰੂਗੀ ਜਿਹੜੀ ਤੁਹਾਡੀ ਆਪਣੀ ਹੋਊਗੀ। ਹੁਣ ਤੱਕ ਤਾਂ ਦੁਸ਼ਮਣ ਚੁਣੇ ਹੈ ਤੇ ਉਹਨਾਂ ਨੇ ਤਬਾਹ ਕਰਕੇ ਰੱਖਤਾ। ਜਦੋਂ ਆਪਣੇ ਚੁਣੇ ਜਾਣਗੇ ਉਦੋਂ ਪੰਜਾਬ ਵੀ ਬਚ ਜਾਊਗਾ, ਸਾਰਾ ਕੁਝ ਠੀਕ ਹੋ ਜਾਊਗਾ। ਉਹ ਸਮਾਂ ਆਉਣ 'ਚ ਮੈਨੂੰ ਲੱਗਦਾ ਕੋਈ ਬਹੁਤੀ ਜ਼ਿਆਦਾ ਲੰਬੀ ਦੇਰ ਨਹੀਂ ਹੈ।
ਬਹੁਤ ਸ਼ੁਕਰੀਆ। ਤੇ ਬਿਲਕੁਲ ਇਹ ਸਾਰੇ ਹਾਲਾਤ ਜਿਹੜੇ ਭਾਵੇਂ ਉਹ ਕੌਂਕੇ ਕਥਿਤ ਕਤਲ ਮਾਮਲਾ ਹੋਵੇ ਜਾਂ ਫਿਰ ਕੋਈ ਹੋਰ ਪੰਜਾਬ ਦਾ ਮਾਮਲਾ ਜੋ ਇਸ ਵੇਲੇ ਚੱਲਦਾ ਪਿਆ, ਫਿਲਹਾਲ ਗੈਂਗਸਟਰਿਜ਼ਮ, ਨਸ਼ਾ ਔਰ ਪੰਜਾਬ ਦੇ ਸਿਆਸੀ ਹਾਲਾਤ ਲੋਕਾਂ ਨੂੰ ਸਭ ਤੋਂ ਜ਼ਿਆਦਾ ਤਕਲੀਫ ਪਹੁੰਚਾ ਰਹੇ ਨੇ। ਪੰਜਾਬ ਦੀ ਕਿਸਾਨੀ ਇਸ ਪੱਧਰ ਦੇ ਉੱਤੇ ਗੰਦਲੀ ਹੋ ਰਹੀ ਹੈ ਕਿ ਉਸ ਤੋਂ ਕਿਸਾਨ ਵੀ ਖਫਾ ਨੇ। ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਕੀ ਇਹਨਾਂ ਚੀਜ਼ਾਂ ਤੇ ਠੱਲ ਪਾ ਸਕੇਗੀ? ਜਵਾਬ ਸ਼ਾਇਦ ਅਸੀਂ ਸਾਰੇ ਜਾਣਦੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਵੀ ਹੋਏਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.